ਇੰਨੀ ਗਰਮੀ ਹੋਈ ਪਈ ਆ, ਨਾਲੇ ਤੂੰ ਤਿੱਖੜ ਦੁਪਹਿਰੇ ਕਿੱਧਰ ਵਗ ਗਈ ਸੀ?
ਨੀ ਵਗ ਗਈ ਸੀਗੀ ਮੈਂ ਤਾਂ, ਜਾ ਕੇ ਪਛਤਾਈ, ਮੈਂ ਵਗ ਗਈ ਚਾਚੇ ਕੇ।
ਕਿਉਂ?
ਤੇ
ਤੂੰ ਚਾਚੇ ਕੇ ਦੱਸ ਕੀ ਲੈਣ ਗਈ ਸੀ ਦੁਪਹਿਰੇ ਦੁਪਹਿਰੇ? ਟੀਕਿਆ ਤੇਥੋਂ ਨਹੀਂ ਜਾਂਦਾ। ਆਏ ਨਹੀਂ ਹੈਗਾ ਵੀ 2 ਮਿੰਟ ਮੈਂ ਤਾਂ ਆਇਆ ਸੀਗਾ ਵੀ ਚੱਲ ਏਸੀ ਲਾ ਕੇ 10 ਮਿੰਟ ਪੈਣੀ ਆ, ਹੈ ਨਪੁੱਤੇ ਦੀ ਲਾਈਟ ਹੀ ਭੱਜ ਗਈ।
ਨੀ ਮੈਂ ਤਾਂ ਬਾਗ ਤਾਂ ਗਈ ਭੈਣੇ, ਮੈਨੂੰ ਕਹਿੰਦੀਆਂ ਬਹਿ ਜਾ, ਮੈਂ ਤਾਂ ਬੈਠਣ ਨੂੰ ਜੀ ਨਾ ਕਰੇ। ਮੰਜਾ ਜਮਾ ਉੱਲੀ ਲੱਗੀ ਪਈ, ਵਿੱਚ ਹੀ ਤਾਂ ਉਹਦੇ ਤੇ ਦਾਲਾਂ ਦਫਾਲਾਂ ਡੋਲੀਆਂ ਪਈਆਂ। ਮੈਨੂੰ ਐਂ ਲੱਗਦਾ ਵੀ ਵਿੱਚ ਹੀ ਮੁੰਡਾ ਉਹਨਾਂ ਦਾ ਨਿੱਕਾ ਜਿਹਾ ਉੱਤੇ ਹੀ ਮਤਾਈ ਜਾਂਦੀਆਂ ਨੇਗੀਆਂ।
ਨਹੀਂ ਨਹੀਂ ਨਹੀਂ, ਤੈਨੂੰ ਉਹੀ ਲੱਗਿਆ ਹੋਣਾ ਆ। ਹੁਣ ਮੀਂਹ ਨਹੀਂ ਪੈ ਕੇ ਹਟੇ, ਉਹਨਾਂ ਦਾ ਘਰ ਘੂਰ ਸੱਤ ਸੁੱਤ ਚੋਗੀ ਹੋਊਗੀ। ਨਹੀਂ ਨਾਲੇ ਹੁਣ ਜਵਾਕ, ਮੇਰੀ ਗੱਲ ਸੁਣ, ਨਿਆਣਾ ਥੋੜੀ ਆ ਵੀ ਉੱਤੇ ਮੂਤੀ ਜਾਊਗਾ, ਇੰਨਾ ਤਾਂ ਵੱਡਾ ਹੋਇਆ ਪਿਆ ਉਹ।
ਨਿੱਕਾ ਆਹੋ।
ਕਿਹਦੀਆਂ ਗੱਲਾਂ ਕਰੀ ਜਾਂਦੀਆਂ?
ਗੱਲਾਂ ਤਾਂ ਚਾਚੀ ਆ ਦੂਜੀ ਚਾਚੀ ਕੇ ਗਈ ਸੀ ਮੈਂ, ਬਲਜੀਤ ਕੇ
ਅੱਛਾ ਅੱਛਾ।
ਨਹੀਂ ਚਾਚੀ ਨਹੀਂ, ਮਾਂ ਗੀ।
ਬਾਗ ਤਾਂ ਗਈ।
ਦੇਖ ਲੈ, ਉਹਦੇ ਭੁਲੇਖੇ ਮੈਨੂੰ ਚਾਚੀ ਕਹੀ।
ਹਾਂ।
ਚੱਲ ਹਾਂ ਦੱਸ।
ਨੀ ਕੋਈ ਨਾ, ਗਰਮੀ ਨੇ ਦਿਮਾਗ ਹਲਾਇਆ ਪਿਆ ਹੈਗਾ।
ਆਹੋ ਚੱਲ ਚੱਲ ਕੋਈ ਨੀ।
ਤੇ ਮਾਂ ਮੈਂ ਤੈਨੂੰ ਕੀ ਗੱਲ ਦੱਸਾਂ, ਮੰਜਾ ਉਹਨਾਂ ਦਾ ਉੱਤੇ ਤਾਂ ਜਵਾਕਾਂ ਦਾ ਮੂਤਿਆ, ਵਿੱਚ ਹੀ ਦਾਲ ਦਪਾਲ। ਮੈਨੂੰ ਕਹਿੰਦੀ ਆ ਬਹਿ ਜਾ ਚਾਹ ਪੀ ਲੈ, ਮੇਰਾ ਤਾਂ ਉੱਥੇ ਉਲਟੀ ਆਵੇ। ਤੇ ਨਾਲੇ ਮਾਂ ਤੈਨੂੰ ਪਤਾ ਹੀ ਆ ਮੈਂ ਤਾਂ ਕਿੱਡੇ ਸੁਹਨਰੇ ਘਰੋਂ ਆਈ ਆਂਗੀ।
ਹੂੰ। ਹਾਂ, ਇਹ ਤਾਂ ਹੈ ਪੁੱਤ। ਹਾਂ
ਹੋਰ ਮੇਰੀ ਮਾਂ ਨੇ ਤਾਂ ਮੈਨੂੰ ਮੰਜੇ ਕੀ ਪੀੜ੍ਹੀਆਂ, ਤੈਨੂੰ ਪਤਾ ਹੈ ਮਾਂ ਘਰ ਦਾ ਬੁਣਿਆ ਸਾਰਾ ਮੇਰਾ ਖੱਦਰ ਹੈਗਾ। ਮੈਂ ਤਾਂ ਉਹੀ ਗੱਲ ਆ, ਮਿੰਟੋ ਮਿੰਟ ਹੀ ਸਾਰਾ ਕੰਮ ਕਰ ਜਾਨੀ ਆਂਗੀ।
ਹਾਂ
ਨਹੀਂ ਸਹੀ ਗੱਲ ਹੈ, ਮੈਂ ਤਾਂ ਆਪ ਇੰਨਾ ਕੰਮ ਕਰਦੀ ਹੁੰਦੀ ਸੀ ਜਿੰਨਾ ਕਹਿ ਦੇ ਆ, ਤੜਕੇ ਹੀ ਕੰਮ ਧੰਦਾ ਨਿਬੇੜ ਕੇ ਦਰੀਆਂ ਨੂੰ ਚੁੰਬੜ ਜਾਂਦੀਆਂ ਸੀ ਹੈਂ। ਤੇ ਹੋਰ ਰੁਮਾਲ ਕਰੋਸੀਏ ਦੇ ਕੀ, ਪੱਖੀਆਂ ਕੀ, ਸਭ ਕੁਝ ਬੁਣ ਬੁਣ ਕੇ ਬਾਅਦ ਹੱਥੀਂ ਲਿਆਂਦਾ ਉਹਦਾ।
ਹੋਰ ਇੱਥੋਂ ਹੀ ਤਾਂ ਫਿਰ ਮਾਂ ਪਤਾ ਲੱਗਦਾ ਹੈ ਧੀ
ਹਾਂ।
ਹਾਂ, ਇੱਥੋਂ ਹੀ ਪਤਾ ਤੂੰ ਤਾਂ ਮੰਜੇ ਪੀੜੀਆਂ ਵੀ ਜਾਣਦੀ ਐ, ਇਹ ਵੀ ਜਾਣਦੀ ਐ।
ਪੁੱਤ ਦਾ। ਹੋਰ
ਮੇਰੇ ਤਾਂ ਸੁੱਖ ਨਾਲ ਨੂੰਹਾਂ ਹੀ ਵਾਲੀਆਂ ਰਕਾਨਾਂ ਨੇ। ਲੈ ਭਾਈ, ਸਾਰੇ ਪਿੰਡ ਚੋਂ ਮੈਨੂੰ ਤਾਂ ਹਰੇਕ ਕਹਿ ਨਾ, ਕਿਰਨਾ ਤੇਰੀਆਂ ਨੂੰਹਾਂ ਐਡੀਆਂ ਰਕਾਨਾਂ ਇੱਕੋ ਡੂਢ ਕਰਦੀਆਂ ਨੇ। ਮੈਂ ਕਿਹਾ ਹਾਂ ਭਾਈ, ਮੇਰੀਆਂ ਰਕਾਨਾਂ ਨੂੰਹਾਂ ਨੇ, ਤਾਂ ਹੀ ਤਾਂ ਮੇਰਾ ਨਾਂ ਉੱਚਾ ਹੋ ਰਿਹਾ ਹੈਗਾ। ਤੇ ਹੁਣ ਵੀ ਕਿਵੇਂ ਨਾ ਵੱਡੇ ਘਰਾਂ ਦੀਆਂ ਨੇ, ਤੇ ਫਿਰ ਤੁਹਾਡੀਆਂ ਮਾਵਾਂ ਵੀ ਸਿਰੇ ਨਾਲ ਰਕਾਨਾਂ ਨੇ ਐਨ ਕਹਾਉਂਦੀਆਂ ਨੇ।
ਫਿਰ ਮਸਤ ਤੂੰ ਤਾਂ ਫੁੱਲ ਜਾਂਦੀ ਹੋਣੀ ਸੁਣ ਕੇ ਜਮਾ, ਸਾਹ ਅੱਧਾ ਹੀ ਆਉਂਦਾ ਹੋਣਾ।
ਹਾਂ ਲੈ ਸਾਹ ਕੀ, ਮੈਂ ਤਾਂ ਮੰਜੇ ਤੇ ਥਾਂ ਨਹੀਂ ਰਹਿੰਦੀ, ਅਗਲੇ ਦੇ ਘਰੇ ਬੈਠਣ ਨੂੰ ਆ ਤਾਂ ਥੱਲੇ ਡਿੱਗਣ ਨੂੰ ਪੈਣੀ ਹੁੰਨੀ ਆ। ਤੇ ਮੈਂ ਸਾਨੂੰ ਐਂ ਕਹਿੰਦੀ ਸੀ, ਮਾੜੀ ਜੀ ਮੇਰੀ ਗੱਲ ਸੁਣੋਗੀਆਂ?
ਹਾਂ ਮਾਂ ਸੁਣਾ।
ਲੈ ਫਿਰ ਉੱਠ ਕੇ ਆਓ ਪੁੱਤ, ਮੈਂ ਸਾਨੂੰ ਇੱਕ ਚੀਜ਼ ਦਿਖਾਉਣੀ ਆ।
ਕੀ ਦਿਖਾਏਂਗੀ ਮਾਂ, ਕੀ ਦਿਖਾਏਂਗੀ?
ਮੈਂ ਗਾਹਾਂ ਵੀ ਦਿਖਾਉਂਗੀ ਲੋਕਾਂ ਨੂੰ ਵੀ ਮੇਰੀਆਂ ਨੂੰਹਾਂ ਰਕਾਨਾਂ ਨੇ ਭਾਈ।
ਚੱਲ ਨੀ ਮਾਂ, ਕੀ ਦਿਖਾਉਣੀ ਆ, ਚੱਲ ਦੇਖਦੇ
ਸਹੀ ਗੱਲ ਆ।
ਹੋਰ ਜਿਹੜੇ ਤੁਸੀਂ ਚਿੜੀਆ ਤੋਤੇ ਪਾਏ ਨੇ ਮੋਰ, ਉਹ ਦਿਖਾਉਂਗੀ।
ਆ। ਹਾਏ ਵੀਰਪਾਲ, ਹਾਂ ਯਾਰ ਦੇਖੀਏ
ਆ ਜਾਓ। ਹਾਂ ਆ ਜਾਓ।
ਨਹੀਂ ਮੇਰੀ ਗੱਲ ਸੁਣ, ਮੈਨੂੰ ਤਾਂ ਲੱਗਦਾ ਕੋਈ ਆਪਣੇ ਤੋਂ ਗਲਤੀ ਤਾਂ ਨਹੀਂ ਹੋ ਗਈ।
ਕੀ ਦਿਖਾਉਂਦੀ ਹੈ।
ਚੱਲ ਆ ਜਾ ਦੇਖਦੇ ਆ ਜਿਹੜੇ ਹੀ ਆਪਾਂ ਨੂੰ ਆ ਗਏ ਆ ਗਏ ਮਾਂ।
ਗਲਤੀ ਆਪਾਂ ਤੋਂ ਕੀ ਹੋਈ ਹੈ? ਆ ਗਏ ਆ ਗਏ ਮਾਂ, ਹਾਂ ਦੱਸ ਕੀ ਗੱਲ ਹੈ?
ਮੈਂ ਆਈ ਕਹਿੰਦੀ ਸੀ, ਮੈਂ ਕਿਹਾ ਨੂਨ ਨੇ ਤਾਂ ਸਾਨੂੰ ਬੜੇ ਪਾਉਣੇ ਆਉਂਦੇ ਨੇ ਬਹੁਤ ਵਧੀਆ।
ਹਾਂ ਹਾਂ ਮਾਂ।
ਤੇ ਉਹ ਲੰਬਰਦਾਰਾਂ ਦੀਆਂ ਬਹੂਆਂ ਪੁੱਛਦੀਆਂ ਸੀ, ਕਹਿੰਦੀ ਤੇਰੀਆਂ ਨੂੰਹਾਂ ਕਰਨਾ ਸਾਨੂੰ ਉਹ ਨਮੂਨਾ ਦੱਸ ਦੇਣਗੇ ਜਿਹੜਾ ਉਹਨਾਂ ਨੇ ਪਾਇਆ।
ਲੈ ਮਾਂ ਦੱਸਣ ਨੂੰ ਮੈਂ ਤਾਂ ਮਿੰਟ 'ਚ ਦੱਸਿਆ ਆਉਂਗੀ।
ਹਾਂ, ਮੈਂ ਤਾਂ ਕਹਿੰਦੀ ਹਾਂ ਨਮੂਨਾ ਹੀ ਆਪਾਂ ਉਹਨਾਂ ਦੇ ਘਰੇ ਫੜਾਇਆ ਉਹਨੇ ਆ।
ਤੇ
ਹਾਂ, ਜਿਹੜੇ ਚ ਮੋਰ ਪਾਏ ਹੋਏ ਆ ਮੰਜੇ 'ਚ, ਰਕਾਨਪਣਾ ਬੋਲਦਾ ਤੁਹਾਡਾ, ਆਹ ਦੇਖ ਲਓ।
ਓਹੋ ਮਾਂ, ਤੈਨੂੰ ਪਤਾ ਤਾਂ ਹੈਗਾ, ਆਹ ਦੇਖ ਲੈ ਸਿਉਂਕ ਲੱਗੀ ਪਈ ਆ, ਹੁਣ ਇਹਨੂੰ ਬੁਣ ਕੇ ਕੀ ਲੈਣਾ?
ਅੱਛਾ, ਪੰਜ ਮੰਜੇ ਤਾਂ ਤੁਸੀਂ ਪਹਿਲਾਂ ਇਕੱਠੇ ਕਰਕੇ ਖੱਲਾਂ 'ਚ ਸਿੱਟ ਤੇ ਹੈ, ਜਿਹੜਾ ਟੁੱਟ ਜਾਂਦਾ ਐ ਨੂੰ ਲੰਘਾ ਦਿੰਦੇ ਹੋ।
ਹਾਂ।
ਇਹ ਭਾਈ ਤੁਹਾਡੀ ਸੱਸ ਦਾ ਬੁਣਿਆ ਹੋਇਆ, ਅੱਜ ਤੂੰ ਗਾਹਾਂ ਨਾ ਜਦੋਂ ਤੁਸੀਂ ਬੁਣੋਗੇ ਤੁਹਾਨੂੰ ਉਦੋਂ ਪਤਾ ਲੱਗੂਗਾ। ਮੰਜਾ ਟੁੱਟਿਆ ਨਹੀਂ ਤੇ ਚੱਕ ਕੇ ਖੱਲ 'ਚ ਲਾਇਆ ਨਹੀਂ ਚੱਕ ਬਾਈ, ਫੇਰ ਉਹਨੂੰ ਕਹਿੰਦੇ ਨੇ ਸਾਗ ਰਿੰਨਾਂਗੇ, ਚੱਕ ਕੇ ਕਦੇ ਬਾਹੀ ਲਾਤੀ, ਕਦੇ ਸੇਰਵਾ ਲਾਤਾ, ਕਦੇ ਪਾਵਾ ਲਾਤਾ, ਸਾਰੇ ਮੰਜਿਆਂ ਦੇ ਭੋਗ ਪਾਤੇ ਤੁਸੀਂ। ਵੱਡੀਆਂ ਆਈਆਂ ਰਕਾਨਾਂ।
ਇਹੀ ਜੀ ਕੋਈ ਗੱਲ, ਮੇਰੀ ਗੱਲ ਸੁਣ ਮਾਂ, ਇਹੀ ਜੀ ਕੋਈ ਗੱਲ ਨਹੀਂ। ਲੈ ਸਿੰਦਰ ਭੈਣੇ, ਤੂੰ ਕਹਿੰਦੀ ਸੀ ਨਾ ਮੈਂ ਕੁੰਡੀਆਂ ਵਾਲਾ ਮੰਜਾ ਬੁਣ ਲੈਂਦੀ ਆ, ਕੱਲ ਨੂੰ ਦੇੜ ਕੇ ਤੂੰ ਕੁੰਡੀਆਂ ਵਾਲਾ ਮੰਜਾ ਸ਼ੁਰੂ ਕਰ ਲਈ।
ਆ ਤੂੰ ਬਹਿ ਜੀ ਹੱਥਾਂ ਤੇ ਹੱਥ ਧਰ ਕੇ।
ਓਹੋ ਮਾਂ, ਮੈਂ ਵੀ ਤਾਂ ਨਾਲ ਬਣਾਉਂਗੀ, ਪਰ ਮੈਨੂੰ ਆਇਆ ਕੁੰਡੀਆਂ ਵਾਲਾ ਘੱਟ ਆਉਂਦਾ, ਮੈਂ ਤਾਂ ਸੰਗੀਆਂ ਵਾਲਾ ਹੀ ਬੁਣਦੀ ਹੁੰਦੀ ਆ।
ਮਾਂ, ਮੰਜਾ ਤਾਂ ਮੈਂ ਬੁਣਦਾਂ ਦੀ, ਅਸੀਂ ਕਿਹਾ ਵੀ ਸੀ ਉਦਣ ਚੱਕ ਲਿਆ ਸੀ। ਆਹ ਦੇਖ, ਇਹ ਜਦੋਂ ਅਸੀਂ ਉਹ ਕਰਨ ਲੱਗੇ ਨਾ ਇਹਦਾ ਫਿਰ ਮਹਾ ਉਹ ਹੋਇਆ ਪਿਆਗਾ।
ਸਿਉਂਕ ਨਾਲ ਤਾਂ ਖਾਦਾ ਪਿਆਗਾ, ਤਾਂ ਕਰਕੇ ਨਹੀਂ ਅਸੀਂ ਬਣਾਇਆ ਹੈਗਾ।
ਹੋਰ ਮੁੜ ਕੇ
ਆ ਸੋਡਾ ਕੁਛ ਲੱਗਦਾ ਸੂਤ ਵੀ ਵਿੱਚੇ ਗਲ ਜੂਗਾ ਵੀਰ, ਬਸ ਸੋਡਾ ਰਕਾਨਪਣਾ ਦੀ ਗਿਆ, ਬਾਹਲੇ ਨਾ ਰਕਾਨਪਣੇ ਤੇ ਝੰਡੇ ਨਾ ਚਲਾਇਆ ਕਰੋ। ਬਹਿ ਜਾ ਟੇਕੇ, ਚਲੋ ਕਰ ਲਓ ਕੰਮ।
ਚੱਲ ਨੀ, ਚਾਹ ਦਾ ਟਾਈਮ ਹੋ ਗਿਆ, ਆਪਾਂ ਤਾਂ ਚਾਹ ਪੀਏ ਅੱਜ।
ਚਾਹ ਦੀ ਘੁੱਟ ਕਾਲ ਦੋ ਜੇ ਬਣਦੀ, ਘੁੱਟ ਬਣਾ ਦਿਓ ਜੇ ਬਣਦੀ ਐ। ਖਾ ਲੈਂਦੀਆਂ ਨੇ, ਪੀ ਲੈਂਦੀਆਂ ਨੇ, ਬੱਬਰ ਪਲੋਸ ਕੇ ਮੰਜੇ ਤੇ ਬਹਿ ਜਾਂਦੇ ਨੇ ਜੋਟਾ ਕਬੂਤਰਾਂ ਦਾ ਬਣ ਕੇ। ਹੈ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਮੈਂ ਮਾੜਾ ਜਿਹਾ ਬਾਹਰ ਕੀ ਵਗ ਜਾਂ ਕਿਸੇ ਕੰਮ ਧੰਦੇ, ਲੱਗ ਜਾਂਦੇ ਨੇ ਆਪੋ ਆਪਦੇ ਸੁਣਾਉਣ ਕਿੱਸੇ। ਆ ਸਾਡੇ ਤਾਂ ਐ ਕੰਮ ਕਰਦੀਆਂ ਤੀਆਂ, ਮੈਂ ਤਾਂ ਆਹ ਸਿੱਖਿਆ। ਸਿੱਖਿਆ ਤੁਸੀਂ ਤੁਹਾਡੀ ਮਾਂ ਦਾ ਗੁੱਤਣਾ ਹੈ। ਆਹ ਤਾਂ ਤੁਹਾਨੂੰ ਦੀਂਦਾ ਨਹੀਂ ਅੱਖਾਂ ਸਾਹਮਣੇ, ਆਹ ਮੀਂਹ ਦੇ ਵਿੱਚ ਟੁੱਟ ਗਿਆ ਮੰਜਾ, ਇਹਨੂੰ ਤਾਂ ਸਾਂਭ ਨਹੀਂ ਸਕੀਆਂ ਵੀ ਇੱਕ ਇੱਕ ਕਰਕੇ ਸਾਰੇ ਮੰਜੇ ਘਟੀ ਜਾਂਦੇ ਨੇ। ਆ ਇੱਕ ਬੈੱਡਾਂ ਦੇ ਸੀਖ ਲੱਗ ਜੇ, ਕਹਿਣੀਆਂ ਬੈੱਡ ਹੈਗੇ ਨੇ, ਮੰਜਾ ਤੋਂ ਕੀ ਕਰਾਉਣਾ ਹੈਗਾ। ਅੱਛਾ, ਜਦੋਂ ਕੋਈ ਆਉਂਦਾ ਮਾਹੀ ਪਾਈ ਅਗਲਾ ਉਹਨੂੰ ਮੰਜਾ ਡਾਹੁੰਦੇ, ਉਦੋਂ ਪਤਾ ਲੱਗਦਾ ਵੀ ਮੰਜਾ ਹੈ ਨਹੀਂ। ਬਾਹਲੀਆਂ ਸੋਹਲੀਆਂ ਰਕਾਨਾਂ।
ਆ ਜਾ ਨੀ, ਤੂੰ ਵੀ ਨਾ ਮਾੜਾ ਮੋਟਾ ਸੋਚ ਸਮਝ ਕੇ ਬੋਲਿਆ ਕਰ, ਤੈਨੂੰ ਨਹੀਂ ਪਤਾ ਹੈਗਾ ਵੀ ਆਪਣੀ ਮਾਂ ਕਹੀ ਜੀ ਹੈਗੀ।
ਨਹੀਂ, ਮੈਨੂੰ ਕੀ ਪਤਾ ਸੀ ਵੀ ਉੱਤੇ ਆ ਜੂਗੀ। ਮਾਂ ਤਾਂ ਬਹਾਨਾ ਹੀ ਭਾਲਦੀ ਐ ਬੇਇੱਜ਼ਤੀ ਕਰਨ ਦਾ।
ਨਹੀਂ ਉਹ ਤਾਂ ਚੱਲ ਛੱਡ, ਮੈਂ ਤੈਨੂੰ ਐਂ ਕਹਿੰਦੀ ਆ, ਕੱਲ ਨੂੰ ਮੈਂ ਮੰਜਾ ਦੇੜ ਦੂੰਗੀ ਤੇ ਤੂੰ ਕੁੰਡੀਆਂ ਵਾਲਾ ਧਰ ਲਈ, ਮੈਂ ਇੱਧਰ ਰੋਟੀ ਟੁੱਕ ਦਾ ਕਰ ਲੂੰਗੀ।
ਬਾਹਲੀ ਸਿਆਣੀ ਆ ਵੀ, ਪਰ ਕੁੰਡੀਆਂ ਵਾਲਾ ਧਰ ਲਈ, ਮੈਂ ਕੁੰਡੀਆਂ ਵਾਲਾ ਧਰ ਕੇ ਬਹਿ ਜੂ, ਉਹ ਦੋ ਦਿਨ ਭੈਣੇ ਨਿਬੜਨਾ ਨੀ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਤੂੰ ਸੰਘਿਆਂ ਵਾਲਾ ਬੁਣਦੇ, ਨਾਲੇ ਛੇਤੀ ਛੇਤੀ ਨਿਬੜੀ।
ਹਾਂ।
ਤੂੰ ਐਂ ਕਰੀ, ਤੂੰ ਰੱਸੀ ਪਾ ਦਿਆ ਕਰੀ, ਮੈਂ ਖਿੱਚੀ ਜਾਊਂ ਦਵਾ ਦਵਾ, ਦੋਨੇ ਜਣੀਆਂ ਲੱਗ ਕੇ ਘੰਟੇ ਚ ਨਿਬੜਨਾ।
ਨਹੀਂ ਉਹ ਵੀ ਗੱਲ ਤਾਂ ਤੇਰੀ ਠੀਕ ਆ, ਪਰ ਤੈਨੂੰ ਪਤਾ ਹਾਂ ਮੇਰੇ ਤਾਂ ਢੂਹੀ ਬਾਹਲੀ ਦੁਖਣ ਲੱਗ ਜਾਂਦੀ ਆ, ਮੈਥੋਂ ਤਾਂ ਇੰਨਾ ਟਾਈਮ ਬੈਠਿਆ ਨਹੀਂ ਜਾਂਦਾ। ਆ ਖੜਨ ਵਾਲਾ ਕੰਮ ਤਾਂ ਮੈਂ ਸਾਰੇ ਪੋਚਾ ਪੋਚਾ ਰੋਟੀ ਟੁੱਕ ਮੈਂ ਬਣਾ ਦੂੰਗੀ। ਐਂ ਕਰੀ, ਨਾਲੇ ਮੇਰੀ ਗੱਲ ਸੁਣ ਲੈ, ਕੋਈ ਗੱਲ ਨਹੀਂ, ਇੱਕ ਅੱਧੇ ਦਿਨ ਚ ਦੇੜ ਦਾਂਗੇ। ਨਾਲੇ ਮਾਂ ਨੇ ਤਾਂ ਜਾਣਾ ਹੀ ਆ ਮਾਸੀ ਕੋਲੇ, ਮਗਰੋਂ ਆਪਾਂ ਨਾ ਹੋਇਆ ਬਾਹਲਾ ਵੀ ਆਪਣੇ ਕੋਲ ਟਾਈਮ ਨਹੀਂ ਲੱਗਦਾ, ਦੇ ਕੇ 100 ਰੁਪਇਆ ਬਣਾ ਦਾਂਗੇ।
ਮੈਂ ਵੀ ਤੈਨੂੰ ਐਂ ਕਹਿੰਦੀ ਆ, ਹੁਣ ਤੇਰੀ ਢੂਹੀ ਦੁਖਦੀ ਐ, ਮੇਰੀ ਵੀ ਭੈਣੇ ਤੈਨੂੰ ਪਤਾ ਪਾਥਰੀਆਂ ਦੀ ਦਵਾਈ ਚੱਲਦੀ ਐ।
ਹੋਰ
ਆ ਮੱਚਣਾ ਹੁਣ ਮੰਜਾ ਬੁਣਨਾ ਕਿਹੜਾ ਸੌਖਾ ਹੈ। ਤੇ ਇੰਨੀ ਗਰਮੀ, ਉਹਨਾਂ ਦੀ ਕੁੜੀ ਬੁਣਦੀ ਐ ਮੰਜੇ ਤੇ 100 ਰੁਪਈਆ ਹੀ ਲੈਂਦੀ ਐ।
ਸੌਖਾ, ਉੱਤੋਂ ਇੰਨੀ ਗਰਮੀ ਆ। ਹਾਂ,
50 ਤੂੰ ਪਾ ਦੀ, 50 ਮੈਂ ਪਾ ਦੂੰ, 100 ਰੁਪਏ ਚ ਬਣਾ ਕੇ ਮਾਂ ਨੂੰ ਕੀ ਪਤਾ ਲੱਗੂ, ਕਰਾਂਗੇ ਅਸੀਂ ਤੇਰੇ ਗਈ ਮਗਰੋਂ ਬੁਣਤਾ।
ਉਹ ਤਾਂ ਗੱਲ ਠੀਕ ਆ। ਚੱਲ ਹੁਣ ਆਨੇ ਬਹਾਨੇ ਮਾਂ ਨੂੰ ਮਾਸੀ ਕੋਲ ਭੇਜ ਹੀ ਦੇਵਾਂਗੇ, ਫੇਰ ਹੀ ਇਹ ਕੰਮ ਹੋਊਗਾ। ਤੈਨੂੰ ਪਤਾ ਨਹੀਂ ਤਾਂ ਸੌ ਸੌ ਗੱਲਾਂ ਸੁਣਾਊਗੀ।
ਹੋਰ।
ਚੱਲ ਚੰਗਾ ਨੀ, ਮੈਂ ਘੁੱਟ ਚਾਹ ਦੀ ਬਣਾ ਲਾਂ।
ਮੈਨੂੰ ਤਾਂ ਐਂ ਵੀ ਲੱਗਦਾ, ਇਹ ਨਹੀਂ ਪਤਾ ਮਾਂ ਦਾ ਤਾਂ ਸਾਰੇ ਗੁਆਂਢ ਚ ਕਿਹੜਾ ਢੰਡੋਰਾ ਨਾ ਪਿੱਟਿਆ ਆਵੇ।
ਨਹੀਂ ਨਹੀਂ ਪਿੱਟਦੀ, ਪਤਾ ਹੀ ਆ ਅਕਸਰ ਨੂੰ, ਫੇਰ ਵੀ ਉਹਦੀਆਂ ਨੂੰਹਾਂ ਆਪਦੀ ਨੂੰਹਾਂ ਦੀ ਬੇਇੱਜ਼ਤੀ ਥੋੜੀ ਕਰਾਊਗੀ ਉਹ।
ਚੱਲ ਚਾਹ ਦੀ ਘੁੱਟ ਬਣਾ ਲੈ, ਮੇਰਾ ਤਾਂ ਸਾਰਾ ਨਸ਼ਾ ਲਾਤਾ ਮਾਂ ਨੇ।
ਆ ਚੱਲ ਨੀ, ਮੈਨੂੰ ਤਾਂ ਗਰਮੀ ਆ ਗਈ ਸੀ, ਤਰੇਲੀਆਂ ਆਉਣ ਲੱਗ ਗਈਆਂ ਸੀ। ਚੱਲ ਤੂੰ ਬੈਠ, ਮੈਂ ਬਣਾਉਣੀ ਆ ਘੁੱਟ ਚਾਹ। ਲੈ ਨੀ ਕਿੱਡੀ ਹੁਸ਼ਿਆਰ ਆ, ਆਖੇ ਮੈਨੂੰ ਕੁੰਡੀਆਂ ਵਾਲਿਆਂ ਨੂੰ ਤਾਂ ਟਾਈਮ ਲੱਗ ਜੂ। ਪਤਾ ਹੀ ਆ ਮੈਨੂੰ ਕਿਹੜੇ ਤੈਨੂੰ ਮੰਜੇ ਆਉਂਦੇ ਆ। ਚੱਲ ਕੋਈ ਨਾ, ਮੰਜੇ ਤਾਂ ਮੈਨੂੰ ਵੀ ਨਹੀਂ ਆਉਂਦੇ। ਮਾਂ ਨੂੰ ਤੋਰ ਕੇ 100 ਰੁਪਏ ਦੀ ਗੱਲ ਆ, ਦੇ ਕੇ 100 ਰੁਪਈਆ ਹੱਥਾਂ ਨੂੰ ਮੰਜਾ ਬਣਾ ਕੇ ਰੱਖ ਦਾਂਗੇ। ਚੱਲ ਬਣਾਵਾਂ ਚਾਹ, ਐਵੇਂ ਬੁੜੀ ਦਾ ਨਹੀਂ ਪਤਾ ਕੁੜ ਕੁੜ ਕਰਨ ਲੱਗ ਜੇ।
ਹੋਰ ਹੀ ਸਿਆਪਾ ਖੜਾ ਕਰਤਾ ਸੀ। ਲੈ ਵੀਰਪਾਲ ਕਹਿੰਦੀ ਆਖੇ ਤੂੰ ਕੁੰਡੀਆਂ ਵਾਲਾ ਧਰ ਲੈ। ਵੀ ਕਾਮਲੀਏ, ਜੇ ਮੈਨੂੰ ਮੰਜਾ ਬੁਣਨਾ ਆਉਂਦਾ ਹੁੰਦਾ ਇੰਨੇ ਦਿਨਾਂ ਦੀ ਬੁਣ ਨਾ ਦਿੰਦੀ। ਚੱਲ ਮਸਾਂ ਖਹਿੜਾ ਛਡਾਇਆ ਹੈਗਾ। ਨਾਲੇ ਮੰਜਾ ਕਿੱਥੇ, ਮੈਨੂੰ ਤਾਂ ਪੈਂਦ ਨਹੀਂ ਪਾਣੀ ਆਉਂਦੀ ਮੰਜੇ 'ਚ, ਕੁੰਡੀਆਂ ਵਾਲਾ ਮੰਜਾ ਕਿੱਥੋਂ ਬੁਣ ਦੂੰਗੀ। ਹੁਣ ਮੈਂ ਕੀ ਦੱਸਾਂ ਵੀ ਮੈਂ ਤਾਂ ਵਡਿਆਈ ਮਾਰਦੀ ਆ, ਮੈਨੂੰ ਤਾਂ ਚੁੱਲ੍ਹੇ ਤੇ ਮਿੱਟੀ ਨਹੀਂ ਲਾਉਣੀ ਆਉਂਦੀ। ਫਿਰ ਐਂ ਪੈਰ ਤੇ ਮਿੱਟੀ ਤਾਂ ਮੈਂ ਵੀ ਨਹੀਂ ਪੈਣ ਦਿੰਦੀ, ਹਵਾ ਤਾਂ ਕਰਨੀ ਹੋਏਗੀ, ਨਹੀਂ ਤਾਂ ਵੀਰਪਾਲ ਕਹੂ ਮੈਨੂੰ ਸਾਰੇ ਕੰਮ ਆਉਂਦੇ ਆ, ਇਹਨੂੰ ਤਾਂ ਕੁਛ ਵੀ ਨਹੀਂ ਆਉਂਦਾ। ਐਂ ਕਰੂੰਗੀ, ਲਾ ਲੂ ਕੇ ਉਂਗਲੀਆਂ ਦਵਾ ਕੇ ਉਹਨੂੰ ਪੈਸੇ, ਚੱਲ ਉਹ ਤੋਂ ਬਣਵਾ ਲਾਂਗੇ, ਮਾਂ ਨੂੰ ਕਿਹੜਾ ਪਤਾ ਲੱਗੂਗਾ, ਵੀਰਪਾਲ ਤਾਂ ਮੇਰੀ ਨਾਲ ਮੰਨ ਹੀ ਜਾਊਗੀ। ਚੱਲ ਕੋਈ ਨਾ, ਛੱਡ ਕੋਈ।
ਪੁੱਤ ਦਿਨ ਚੜ ਜਾਂਦਾ ਛਿਪ ਜਾਂਦਾ ਬਸ ਸਾਰੀ।
ਬੈਠ ਗਈ ਮਾਸੀ?
ਹਾਂ ਬੈਠ ਗਈ ਪੁੱਤ, ਆ ਜਾ ਬਹਿ ਜਾ ਤੂੰ ਵੀ।
ਮੈਂ ਤਾਂ ਉਹ ਲੈਣ ਆਈ ਸੀ ਨਮੂਨਾ ਮੰਜੇ ਦਾ, ਜਿਹੜਾ ਕੱਲ ਤੁਸੀਂ ਕਿਹਾ ਸੀ। ਮੈਂ ਪਾ ਲੈਂਦੀ, ਚੱਲ ਹੁਣ ਵਿਹਲੀ ਸੀ, ਪਾ ਉਹ 'ਚ ਕਰ ਲੈਂਦੀ।
ਅੱਛਾ ਵਧੀਆ ਰਹੀ ਤੂੰ ਆ ਗਈ, ਚੱਲ ਕੋਈ ਨਾ ਤੈਨੂੰ ਨਮੂਨੇ ਵਾਲੀ ਗੱਲ ਦੱਸਦੀ ਆ, ਤੂੰ ਮੇਰੀ ਗੱਲ 'ਚ ਇਹ ਗੱਲ ਰੱਖੀ।
ਹਾਂ। ਹਾਂ। ਠੀਕ ਆ।
ਨਾਲੇ ਨਾ ਮੈਂ ਤੁਹਾਡੇ ਕੋਲ ਉਹੀ ਕਹਿ ਕੇ ਆਈ ਸੀ ਕਿਹੜੇ ਨਮੂਨੇ ਨੇ, ਕਿਹੜੇ ਤੋਤੇ ਪਾਏ ਹੋਏ ਇਹਨਾਂ ਦੇ ਕੰਜਰੀਆਂ ਦੇ।
ਅੱਛਾ।
ਡੱਕਾ ਨਹੀਂ ਤੋੜਦੀਆਂ, ਜਿੱਥੇ ਬਹਿੰਦੀਆਂ ਨੇ ਦੋਨੇ ਜਣੀਆਂ ਐ ਬਹਿ ਜਾਂਦੀਆਂ ਨੇ, ਜਿਵੇਂ ਕਹਿੰਦੇ ਨੇ ਟਾਹਲੀ ਤੇ ਘੁੱਗੀਆਂ ਬੈਠੀਆਂ ਹੁੰਦੀਆਂ ਨੇ, ਘੂੰ ਘੂੰ ਕਰੀ ਜਾਂਦੀਆਂ ਨੇ ਬੈਠੀਆਂ।
ਅੱਛਾ।
ਨਹੀਂ ਪਤਾ ਨਹੀਂ ਕੀ ਗੱਲਾਂ ਕਰਦੀਆਂ ਨੇ ਕੀ ਨਾ। ਉਹ ਤਾਂ ਆਪਦੀ ਪੇਕਿਆਂ ਦੀ ਵਧਾ ਵਧਾ ਗੱਲ ਦੱਸੂ, ਦੂਜੀ ਆਪਦੇ ਪੇਕਿਆਂ ਦੀ ਵਧਾ ਵਧਾ ਗੱਲ ਦੱਸੂ। ਆਉਂਦਾ ਇਹਨਾਂ ਨੂੰ ਇੱਲੇ ਤੋਂ ਕੁੱਕੜ ਨੇ।
ਲੈ ਮੈਂ ਤਾਂ ਆਖਿਆ ਕਿਤੇ ਪੂਰੀਆਂ ਰਕਾਨਾਂ ਹੋਣਗੀਆਂ, ਵਧੀਆ ਮੰਜੇ ਡਿਜ਼ਾਈਨ ਪਾਏ ਹੋਣਗੇ ਇਹਨਾਂ ਨੇ ਤਾਂ।
ਆਹ
ਮੈਂ ਕਿਹਾ ਚੱਲ ਮੈਂ ਦੇਖ ਕੇ ਆਉਣੀ ਆ ਮਾਸੀ ਦੀਆਂ ਨੂੰਹਾਂ ਦੇ।
ਹੁਣ ਸਮਾਂ ਤੂੰ ਆ ਗਈ ਵਧੀਆ, ਤੇ ਹੁਣ ਤੇਰੇ ਬੈਠਿਆਂ ਤੋਂ ਰੇਲ ਬਣਾਉ।
ਹਾਂ।
ਉਹ ਦੇਖ ਚਾਕ ਕਿਵੇਂ ਬੈਠੀਆਂ ਨੇ।
ਹਾਂ, ਬੈਠੀਆਂ ਨੇ ਦੋਵੇਂ ਹੈਂ।
ਐਂ ਬੈਠੀਆਂ ਨੇ, ਐਂ ਰਹਿੰਦੀਆਂ ਨੇ।
ਫੇਰ
ਨਾਲੇ ਨਾ ਇਹਨਾਂ ਨੂੰ ਐ ਸ਼ਰਮ ਨਹੀਂ ਆਉਂਦੀ ਵੀ ਆ ਬੁੜੀ ਕਿੰਨਾ ਕੁ ਚਿਰ ਬੈਠੂਗੀ, ਬੁੜੀ ਤੁਹਾਡੇ ਕੰਮ ਕਿੰਨੇ ਕੁ ਸਮਾਰ ਦੂ ਭਾਈ।
ਹਾਂ ਹਾਂ।
ਇਹ ਤਾਂ ਹੱਥ ਹੀ ਨਹੀਂ ਲਾਉਂਦੀਆਂ ਮਾਂ ਦੀਆਂ ਧੀਆਂ। ਸਾਡੇ ਧੀਏ ਐਤਕੀ ਐਤਕੀ ਆ ਮੀਂਹ ਚ ਤਿੰਨ ਮੰਜੇ ਟੁੱਟ ਗਏ, ਤਿੰਨ ਟੁੱਟੇ ਸੀ ਪਰ 6 ਮੰਜੇ ਚੱਕ ਕੇ ਖੂੰਜੇ ਲਾਤੇ।
ਫੇਰ ਹਾਂ, ਹੁਣ ਤੁਸੀਂ ਕਿੰਨਾ ਕੁ ਚਿਰ ਕਰੋਗੇ? ਹਾਂ, ਤੁਸੀਂ ਕਿੰਨਾ ਕੁ ਚਿਰ ਕਰੀ ਜਾਓਗੇ? ਪਹਿਲਾਂ ਤੁਸੀਂ ਕਰਿਆ, ਹਾਂ, ਹੁਣ ਤਾਂ ਇਹਨਾਂ ਦਾ ਹੱਕ ਬਣਦਾ।
ਹਾਂ, ਆ ਨਹੀਂ ਸੋਚਦੀਆਂ ਆਪ ਤੋਂ ਨਹੀਂ।
ਹਾਂ। ਹੂੰ।
ਮੈਂ ਤਾਂ ਤੈਨੂੰ ਹੀ ਕਹਿ ਕੇ ਆਈ ਸੀ, ਹੁਣ ਇਹਨਾਂ ਦੇ ਝਾੜ ਝੰਮ ਤੇਰੇ ਸਾਹਮਣੇ ਹੀ ਕਰੂ।
ਅੱਛਾ।
ਹਾਂ ਨੀ ਵੀਰਪਾਲ, ਕੁੜੇ ਸਿੰਦਰ, ਆ ਪਾਣੀ ਦਾ ਗਲਾਸ ਲਿਆਓ ਭਾਈ, ਆ ਕੁੜੀ ਆਈ ਐ। ਆ ਜਾਓ ਆ ਜਾਓ। ਦੇਖੀ ਸਿਆ ਗੱਲਾਂ ਦੇ ਪੁਲ ਬੰਨਦੀਆਂ ਦੇਖੀ, ਭਾਵੇਂ ਟ੍ਰੇਨ ਲੰਘਾ ਲੈ, ਇਹੋ ਜਿਹਾ ਪੁਲ ਬੰਨਣੀ ਆ।
ਹਾਂ।
ਕੀ ਉੱਥੇ ਪਾਣੀ ਨੇ ਫੜ ਲੀਆਂ, ਲੈ ਪਾਣੀ ਲਿਆਉਂਦੀਗਾ।
ਉਹ ਮੰਮੀ ਵੀਰਪਾਲ ਲਿਆਂਦੀ। ਅੱਛਾ ਭੈਣ ਆਈ ਹੋਈ ਹੈ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਕਿਵੇਂ ਠੀਕ ਹੋ?
ਹਾਂ ਹਾਂ ਭੈਣੇ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ। ਕਦੋਂ ਕੁ ਆਏ ਸੀਗੇ? ਹੁਣੀ ਆਈ ਆ ਮੰਮੀ?
ਬਸ ਹੁਣੇ ਆਈ ਸੀ, ਹਾਂ।
ਆ ਤਾਂ ਹੁਣੀ ਆ ਕੇ ਬੈਠੀ ਆ ਜੇ। ਨੀ ਲਿਆ ਲਿਆ, ਆ ਜਾ ਆ ਜਾ, ਤੂੰ ਵੀ ਆ ਜਾ।
ਆ ਜਾ ਵੀਰਪਾਲ,
ਭੈਣੇ ਨੂੰਹਾਂ ਤਾਂ ਮੇਰੀਆਂ ਵੀ ਇੰਨੀਆਂ ਸਿਆਣੀਆਂ ਨੇ।
ਆ ਲੈ ਭੈਣੇ ਪਾਣੀ।
ਲੈ ਪਾਣੀ ਲੈ ਲੈ ਕੁਲਵਿੰਦਰ। ਇੰਨੀਆਂ ਸਿਆਣੀਆਂ ਨੇ, ਬਾਹਲੀਆਂ ਜ਼ਿਆਦੇ, ਬਾਹਲੀਆਂ ਰਕਾਨਾਂ ਨੇਗੀਆਂ, ਸਾਰੀਆਂ ਦੇ ਹੋਣ ਇੰਨੀਆਂ ਨੂੰਹਾਂ।
ਬਹਿ ਜਾ ਵੀਰਪਾਲ।
ਮੈਂ ਤਾਂ ਕਹਿੰਦੀ ਆ ਤੇਰਾ ਵੀ ਮੁੰਡਾ ਜਦੋਂ ਗੱਭਰੂ ਹੋਇਆ ਨਾ, ਵਿਆਹ ਹੋ ਗਿਆ, ਇਹੀ ਜਿਹੀ ਬਹੂ ਆਵੇ ਤੁਹਾਡੇ ਵੀ। ਤੇ ਤੂੰ ਨਮੂਨੇ ਦੀ ਗੱਲ ਕਰਦੀ ਸੀ, ਨਮੂਨਾ ਲੈਣ ਆਈ ਆ ਭਾਈ। ਤੁਸੀਂ ਕਹਿੰਦੀਆਂ ਤੇ ਹਾਂ ਸਾਡੇ ਪੇਕੀਆਂ ਨਮੂਨੇ ਪਾਉਂਦੀਆਂ ਨੇ, ਅਸੀਂ ਐ ਜਾਣਦੀਆਂ। ਇਹਨੂੰ ਦੱਸੋ ਮੰਜੇ 'ਚ ਨਮੂਨਾ ਪਾਉਣਾ ਇਹਨੇ।
ਅੱਛਾ ਉਹਦੀ ਕੀ ਗੱਲ ਆ ਮਾਂ? ਫਿਰ ਮੇਰੀ ਗੱਲ ਸੁਣ ਮਾਸੀ। ਆਹ ਭੈਣੇ ਇੱਕ ਤਾਂ ਭੁਲੇਖਾ ਪਿਆ, ਗਰਮੀ ਬਾਹਲੀ।
ਚੱਲ ਕੋਈ ਨਾ ਕੋਈ ਨਾ।
ਚੱਲ।
ਆਹ ਨਾ ਨੌ ਰੱਸੀਆਂ ਪਾ ਲਈ ਪਹਿਲਾਂ ਤਾਂ ਤੂੰ, ਠੀਕ ਹੈ? ਜੀ ਪਾ ਲਈ, ਜੀ ਉੱਪਰ ਲੈ ਆਈ, ਕਿਤੇ ਥੱਲੇ ਦੱਬ ਦੇ। ਤੇ ਫਿਰ ਉਦੋਂ ਬਾਅਦ ਨੌ ਰੱਸੀਆਂ ਪਾ ਕੇ ਨਾ ਤਿੰਨ ਚੱਕ ਲਿਆ ਕਰੀ, ਤਿੰਨ ਦੱਬ ਦਿਆ ਕਰੀ। ਫਿਰ ਉਹ ਜਦੋਂ ਹੋ ਗਿਆ, ਫਿਰ ਨੌ ਰੱਸੀਆਂ ਤੋਂ ਫੇਰ ਸੰਘਾ ਬਦਲ ਦਿਆ ਕਰੀ।
ਇਹ ਤਾਂ ਤੇਰਾ ਬਾਪ ਸੰਘਿਆਂ ਦਾ ਬਣ ਗਿਆ, ਤਾਂ ਕਮਲੀ ਤੋਂ ਕਮਲੀ ਵੀ ਬੋਲ ਲੂ।
ਫਿਰ ਮਾਂ ਮੇਰੀ ਗੱਲ ਸੁਣ, ਕਾਮਲੀ ਤੋਂ ਕਾਮਲੀ ਵੀ ਬੁਣ ਲੂਗੀ। ਭਲਾ ਮੇਰੀ ਉਹ ਚਾਚੀ ਕੁੰਡੀਆਂ ਵਾਲਾ ਮੰਜਾ ਭੈਣ ਬੁਣ ਲੂਗੀ?
ਹਾਂ, ਤੇਰੀ ਚਾਚੀ ਹੈਗੀ ਆ ਨਾਲ ਲੱਗਣ ਵਾਲੀ, ਉਹ ਲੱਗ ਜੂ, ਇਹ ਤੇਰੀ ਭੈਣ ਬੁਣ ਲੂਗੀ।
ਮੈਂ ਵੀ
ਜੇ ਨਹੀਂ ਇਹ ਤੋਂ ਬੁਣਿਆ ਜਾਊਗਾ, ਤੂੰ ਜਾ ਕੇ ਚਾਰ ਰੱਸੀਆਂ ਪਵਾਈ, ਨਹੀਂ ਆਹ ਬਾਗ ਜੂ ਆਪਣੇ ਵਾਲੀ।
ਓਹੋ, ਮੇਰੇ ਤੋਂ ਕਿੱਥੇ, ਤੈਨੂੰ ਪਤਾ ਘਰ ਦੇ ਕੰਮ ਹੀ ਨਹੀਂ ਲੋਟ ਆਉਂਦੇ। ਹਾਂ ਹੀ ਕਰੀ ਸਿੰਦਰ ਭੈਣ, ਤੂੰ ਤਾਂ ਭੈਣ ਨਾਲ ਵਗ ਜੀ ਹੈਂ, ਕੁੰਡੀਆਂ ਵਾਲਾ ਮੰਜਾ ਬਣਾਇਆ ਈ ਤੇ ਮੈਂ ਇੱਧਰ ਘਰ ਦੇ ਕੰਮ ਧੰਦੇ ਕਰ ਲੂ ਸਾਰੇ।
ਫਿਰ ਭਲ ਤੈਨੂੰ ਪਤਾ ਤਾਂ ਹੈ, ਨਾਲੇ ਮਾਂ ਨੂੰ ਵੀ ਪਤਾ, ਬਣਾਉਣ ਨੂੰ ਤਾਂ ਕੀ ਆ, ਮੈਂ ਤਾਂ ਮੰਜਾ ਉਰੇ ਧਰ ਜੇ ਉਰੀ ਬੁਣਦਾ।
ਹਾਂ
ਫਿਰ ਆ ਮੇਰਾ ਹੁਣ ਪਾਥਰੀ ਦਾ ਦਰਦ ਮੱਚਣਾ ਮਾਂ, ਤੈਨੂੰ ਪਤਾ ਹੀ ਹੈ, ਕੋਡੀ ਸਿੱਧੀ ਨਹੀਂ ਹੋਇਆ ਜਾਂਦਾ ਗਾ, ਉਹਦੀ ਤਾਂ ਉੱਠ ਖੜਦਾ ਗਾ ਮੇਰੇ।
ਹਾਂ ਭਾਈ, ਇਹ ਤਾਂ ਹੀ ਨਹੀਂ ਪਤਾ ਕੀ ਕੀ ਦੁਖਦਾ, ਦੁਖਦਾ ਹੀ ਬਾਹਲਾ ਕੁਛ ਹੈ। ਜਦੋਂ ਕੋਈ ਕੰਮ ਹੁੰਦਾ ਉਦੋਂ ਦੁਖਦਾ, ਉਹ ਨਹੀਂ ਦੁਖਦਾ। ਸੁਰਖੀ ਪਾਊਡਰ ਲਾਉਣਾ ਹੋਵੇ ਸਾਡੀਆਂ ਬਹੂਆਂ ਦਾ ਕੁਛ ਨਹੀਂ ਦੁਖਦਾ। ਨਹੁੰ ਨੂੰ ਤੇ ਕੋਈ ਮਾੜਾ ਮੋਟਾ ਉਹ ਘਸ ਘਸਾਈਆ ਜਾਂ ਕਰਾਉਣਾ ਤਾਂ ਨਹੀਂ ਦੁਖਦਾ।
ਨੀ ਚੱਲ
ਪਾਰਲਰ ਜਾਣਾ ਹੋਵੇ ਫੇਰ ਨਹੀਂ ਇਹਨਾਂ ਦਾ ਕੁਛ ਦੁਖਦਾ।
ਨੀ ਸਿੰਦਰੇ, ਲੈ ਮੈਂ ਤਾਂ ਚਾਹ ਧਰ ਕੇ ਆਈ ਸੀ, ਭੁੱਲ ਗਈ। ਤੂੰ ਮਾਰ ਗੱਲਾਂ ਤੇ ਮੈਂ ਚਾਹ ਲੈ ਆਵਾਂ ਫਟਾਫਟ ਬਣਾ ਕੇ।
ਲੈ ਇੱਕ ਤਾਂ ਚੱਲੀ ਪੂਛ ਛਡਾ ਕੇ ਫਸ ਗਈ ਇਹ ਹੁਣ।
ਲੈ।
ਭੈਣੇ ਗੱਲ ਸੁਣ ਲੈ, ਤੈਨੂੰ ਕੀ ਦੱਸਾਂ ਕੁਲਵਿੰਦਰ, ਆ ਮੋਰ ਪਾਏ ਹੋਏ, ਆਓ ਪਿਆ ਲੱਕੜਾਂ 'ਚ ਮੰਜਾ ਸਾਡਾ ਹੈ ਸਿੱਟਿਆ। ਆ ਦੇਖ ਲੈ ਰਕਾਨਾ, ਮੈਂ ਤਾਂ ਤੈਨੂੰ ਤਾਂ ਕਿਹਾ ਸੀ ਜਦ ਤੂੰ ਕਹਿੰਦੀ ਮੰਜਾ ਬੁਣਨਾ, ਨਮੂਨਾ ਕੀ ਦਿਓ ਲਿਆਵਾਂ, ਤਾਂ ਜੇ ਤੈਨੂੰ ਕਹਿ ਵੀ ਆ ਜੀ ਸਾਡੇ ਘਰੇ ਨਮੂਨਾ ਦੇਖੇ, ਆ ਬਣੇ ਪਏ ਆ ਨਮੂਨੇ। ਤੁਸੀਂ ਵੀ ਬੈੱਡ ਹੀ ਲਾ ਲਓ ਇਹਨਾਂ ਵਾਂਗੂ ਲਿਆ ਕੇ, ਇਹਨਾਂ ਦੇ ਥਾਂ ਥਾਂ ਬੈੱਡ ਲਾਤੇ ਭਾਈ।
ਮਾਂ ਭੈਣੇ ਮੇਰੀ ਗੱਲ ਸੁਣ, ਮੇਰੀ ਮਾਂ ਤਾਂ ਕਹੀ ਜਾਂਦੀ ਆ ਤੂੰ ਮੰਜਾ ਤਾਂ ਦੇਖ ਲੈ ਸਿਉਂਖ ਦਾ ਖਾਦਾ ਪਿਆ, ਭਲਾ ਉਹਨੂੰ ਬੁਣੂਗੀ, ਇਹ ਨਹੀਂ ਪਤਾ ਦੌਣ ਪਾਉਂਦੇ ਉਹ ਟੁੱਟ ਜੇ, ਫਿਰ ਐਵੇਂ ਪਕਾਈ ਕਰੀ ਦਾ ਕੋਈ ਫਾਇਦਾ ਹੈਗਾ?
ਹਾਂ,
ਮੇਰੀ ਮਾਂ ਤਾਂ ਉਹੀ ਗੱਲਾਂ ਕਰੀ ਜਾਂਦੀ ਆ।
ਇਹਨੂੰ ਬੋਲਣ ਦੀ ਵੀ ਵਾਰੀ ਦੇ ਦੇ, ਤੈਨੂੰ ਕੀ ਕਹਿਣਾ ਇਹਨੇ ਉਹ ਵੀ ਸੁਣ ਲੈ। ਹੈ ਆਪੇ ਇਕੱਲੀ ਬੋਲੀ ਜਾਨੀ ਐ।
ਬੋਲ ਲੈ ਭੈਣੇ, ਕੀ ਬੋਲ?
ਅਸੀਂ ਵੀ ਕਿਤੇ ਸੱਚੀ ਨਮੂਨੇ ਪਾਏ ਹੋਏ ਨੇ ਇਹਨਾਂ ਦੇ ਵਧੀਆ ਉਸ 'ਚ, ਤਾਂ ਹੀ ਤਾਂ ਮੈਂ ਆਈ ਸੀ। ਮੈਨੂੰ ਐ ਨਹੀਂ ਸੀ ਤੇ ਮੈਨੂੰ ਟੁੱਟਿਆ ਮੰਜਾ ਦਾ ਕਹੂੰ। ਚੱਲ ਛੱਡ, ਮੈਂ ਤਾਂ ਕਿਸੇ ਤੋਂ ਹੋਰ ਲੈ ਆਉਂਗੀ।
ਨਹੀਂ ਚੱਲ ਕੋਈ ਨਾ, ਚਾਹ ਤਾਂ ਪੀ ਜਾ।
ਹਾਂ, ਚੱਲ ਕੋਈ ਨਾ।
ਹਾਂ, ਆਹ ਨਮੂਨੇ ਤਾਂ ਬਸ ਸਾਡੇ ਭਾਈ ਜਿਹੜੇ ਮੇਰੇ ਪਾਏ ਹੋਏ ਉਹ ਵੀ ਇਹਨਾਂ ਨੇ ਖਤਮ ਕਰਤੇ। ਇਹਦਾ ਟੁੱਟ ਜਾਂਦਾ ਮੰਜਾ, ਚੱਕ ਕੇ ਸੂਤ ਵੀ ਨਹੀਂ ਕੱਢਦੀਆਂ ਮੰਜੇ ਚੋਂ, ਆਈਂ ਸਿੱਟ ਦਿੰਦੀਆਂ ਨੇ ਲੱਕੜਾਂ 'ਚ। ਹੌਲੀ ਹੌਲੀ ਉਹਨੂੰ ਨਾ ਕਦੇ ਪਾਵਾ ਮਚਾਤਾ, ਕਦੇ ਬਾਹੀ, ਕਦੇ ਸੇਰਬਾ, ਇਹ ਖਤਮ ਹੀ ਕਰਤੇ। ਲੱਕੜਾਂ ਦੇ ਮੰਜੇ ਤਾਂ ਗਏ, ਆ ਇੱਕ ਰਹਿ ਗਿਆ ਸੀ, ਇਹ ਵੀ ਚੱਕਤਾ। ਆ ਇਤਕੀ ਮੀਂਹ 'ਚ ਇਹ ਟੁੱਟ ਗਿਆ।
ਮਾਂ ਉਹੀ ਸੱਸਾਂ ਵਾਲੀਆਂ ਗੱਲਾਂ ਕਰਦੀ ਆ। ਮੰਜਾ ਤਾਂ ਤੂੰ ਕੱਲਾ ਦਿਖਾਤਾ, ਜਿਹੜਾ ਹੋਰ ਅਸੀਂ ਤੇਰੇ ਘਰ ਦੀ ਦਸ਼ਾ ਬਦਲੀ ਪਈ ਆ ਉਹ ਤੈਨੂੰ ਦੀਂਦਾ ਨੀਗਾ।
ਲੈ ਤੇਰੇ ਘਰ ਦੀ ਦਿਸ਼ਾ ਬਦਲੀ ਪਈ ਆ, ਮੇਰਾ ਕਾਹਦਾ ਭਾਈ ਹੁਣ ਸੋਡਾ ਹੈਗਾ।
ਫਿਰ ਮੈਂ ਵੀ ਉਹੀ ਕਹਿਨੀ ਆ ਮਾਂ ਤੈਨੂੰ, ਆ ਇੱਕ ਮੰਜਾ ਤਾਂ ਦੀ ਗਿਆ, ਚੱਲ ਕੋਈ ਨਾ, ਇਹਨੂੰ ਘੁਣ ਲੱਗਿਆ ਪਿਆ ਸੀ ਵੀ ਅਸੀਂ ਤਾਂ ਨਹੀਂ ਬੁਣਿਆ, ਹੋਰ ਅਸੀਂ ਕੰਮ ਕਰਦੇ ਨੀ ਮਾਂ, ਕੀ ਕੰਮ ਨਹੀਂ ਕਰਦੀਆਂ?
ਆਹੋ ਹਾਂ ਭਾਈ ਕੁਲਵਿੰਦਰ, ਕੋਣ ਇਹਨਾਂ ਦੀ ਬੁੜੀ ਨੂੰ ਵੀ ਲੱਗਿਆ ਪਿਆ ਆ, ਬੁੜੀ ਨੂੰ ਵੀ ਇਹ ਥੋੜੇ ਚਿਰ ਚ ਹੀ ਧਰ ਦੇਣਗੀਆਂ ਲੱਕੜਾਂ 'ਚ, ਦੇਖੀ ਸਿਆ ਹਜੇ ਪਰੇ ਬੂਥੜ ਕਰਕੇ ਹੱਸਦੀ ਆ।
ਮਾਂ ਗੱਲਾਂ ਹੀ ਇੰਨੀਆਂ ਹੀ ਕਰਦੀ ਐ, ਤੂੰ ਨੀ ਲੱਕੜਾਂ 'ਚ ਜਾਂਦੀ, ਮੈਨੂੰ ਲੱਗਦਾ ਅਸੀਂ ਜਾਵਾਂਗੇ ਜਿਹੜੇ ਹਿਸਾਬ ਨਾਲ ਤੂੰ ਸਾਨੂੰ ਫਿੱਟ ਕਰਦੀ ਐ।
ਜਦੋਂ ਭਾਈ ਵੇਲੀਆਂ ਬੈਠ ਕੇ ਖਾਨੀਆਂ ਬੱਬਰ ਫਲਾਉਣੀਆਂ, ਮੇਥੋਂ ਪਹਿਲਾਂ ਹੀ ਜਾਉਂਗੀਆਂ। ਊਂ ਤਾਂ ਚੱਲ ਸੁੱਖੀ ਸਾਂਦੀ ਇਹ ਗੱਲ ਕਾਹਨੂੰ ਬੋਲਾਂ ਮੇਰੀਆਂ ਨੂੰਹਾਂ ਤੁਸੀਂ, ਪਰ ਤੁਸੀਂ ਤਾਂ ਲੱਛਣ ਜਿਹੜੇ ਫੜੇ ਆ ਬੈਠ ਕੇ ਖਾਣ ਵਾਲੇ, ਸੋਡੇ ਚੱਜ ਨੇ ਇਹ, ਮੈਂ ਤਾਂ ਨਹੀਂ ਕਹਿ ਸਕਦੀ ਕੁਛ।
ਹਾਂ ਭੈਣੇ ਤੈਨੂੰ ਨੀ ਪਤਾ, ਅਸੀਂ ਤਾਂ ਬੈਠੇ ਰਹਿੰਦੇ ਹਾਂ। ਹੁਣ ਦੇਖੀ ਉਹ ਵੀਰਪਾਲ ਤਾਂ ਉੱਥੇ ਪਈ ਐ, ਮੇਰੀ ਮੰਮੀ ਲਿਆਊ ਚਾਹ ਬਣਾ ਕੇ, ਇਹੀ ਕਰਦੀ ਐ ਸਾਰਾ ਕੁਛ।
ਲੈ ਲੈ ਦੇਖ ਲੈ ਇਹਨੂੰ ਕਹਿ ਦੇ ਕੁਛ ਵੀ ਚਾਹ ਬਣਾਉਣ ਦੀ ਇਹਦੀ ਉਮਰ ਹੈ, ਇਹ ਬਣਾਵੇ ਦੋ ਦੋ ਨੂੰਹਾਂ ਲਿਆ ਕੇ।
ਹਾਂ
ਮਾਂ ਮੇਰੀ ਗੱਲ ਸੁਣ, ਮੰਜੇ ਦੀ ਇਹ ਲੜਾਈ ਐ ਨਾ, ਕੋਈ ਨਾ ਭੈਣੇ ਤੂੰ ਮੰਜਾ ਸਾਡੇ ਘਰੇ ਧਰ ਜੀ, ਬਥੇਰਾ ਬੁਣ ਦਾਂਗੇ। ਤੂੰ ਤਾਂ ਐਂ ਕਰਦੀ ਐ ਮਾਂ ਜਿਵੇਂ ਸਾਨੂੰ ਸਾਡੀ ਮਾਂ ਨੇ ਕੁਛ ਸਿਖਾਇਆ ਹੀ ਨਹੀਂ ਹੁੰਦਾ, ਬਥੇਰਾ ਕੰਮ ਸਿਖਾਇਆ।
ਹਾਂ
ਅਸੀਂ ਤਾਂ ਤੁਰੀ ਜਾਂਦੀ ਜਾਂਦੀ ਮੈਂ ਤਾਂ ਪੈਰਾਂ ਨਾਲ ਹੱਥਾਂ ਨਾਲ ਲਾ ਕੇ ਪੈਰਾਂ ਨਾਲ ਬੁਝਾ ਦਾਨੀ ਆ।
ਹਾਂ, ਹੱਥਾਂ ਨਾਲ ਤਾਂ ਸਾਰੇ ਹੀ ਲਾਉਂਦੇ ਆ ਪੁੱਤ, ਵਜਾਉਂਦਾ ਵੀ ਪੈਰਾਂ ਵਾਲੀ ਹੁੰਦਾ। ਸੁਣ ਗਈ ਗੱਲ? ਕੋਈ ਗੱਲ ਨੀ, ਤੂੰ ਐਂ ਕਰ ਮੰਜਾ ਬੁਣ ਕੇ ਦੇ ਦੀ ਭਾਈ ਇਹਨਾਂ ਨੂੰ, ਨਮੂਨਾ ਦੱਸ ਦੀ ਕਿਹੜਾ ਪਵਾਉਣਾ, ਪਾ ਦੇਣੀ ਆ।
ਠੀਕ ਹੈ।
ਇਹ ਕੀ ਦੱਸੂਗੀ ਨਮੂਨਾ? ਨਮੂਨਾ ਵੀ ਅਸੀਂ ਆਪ ਹੀ ਪਾ ਦਾਂਗੀਆਂ ਫਿਰ, ਜਦ ਵਿਚਾਰੀ ਨੂੰ ਬੁਣਨਾ ਹੀ ਨਹੀਂ ਆਉਂਦਾ ਨਮੂਨਾ ਕੀ ਦੱਸ ਦੂਗੀ।
ਚੱਲ
ਚੱਲ ਠੀਕ ਆ ਮਾਂ, ਐਵੇਂ ਹਨਾ ਫਿਰ ਉੱਚਾ ਨੀਵਾਂ ਬੋਲਿਆ ਜਾਊਗਾ, ਫਿਰ ਭੈਣ ਵੀ ਕਹੂਗੀ ਵੀ ਭੈਣ ਹੋਰ ਐਂ ਬੋਲਦੀਆਂ ਨੇ। ਮੈਂ ਦੇਖਦੀ ਆ ਚਾਹ ਬਣਵਾ ਕੇ ਲਿਆਉਣੀ ਆ ਵੀਰਪਾਲ।
ਚੰਗਾ, ਚਾਹ ਲਿਆ ਦੋ।
ਦੇਖ ਲਿਆ ਕੰਮ, ਐਂ ਕਰਦੀਆਂ ਨੇ। ਜੀਭ ਤਾਂ ਐਡੀ ਲੱਗੀ ਆ ਪੁੱਤ ਖਾਣੇ ਦੇ ਗੋਡਿਆਂ ਤੱਕ ਆਉਂਦੀ ਆ ਬੋਲਦੀਆਂ ਨੇ। ਇੱਕ ਮਿੰਟ ਕੀ ਚੁੱਪ ਕਰੀ ਨੇ, ਐਂ ਦੇਖਿਆ ਵੀ ਕੁਲਵਿੰਦਰ ਤਾਂ ਕੁਛ ਨਹੀਂ ਬੋਲ ਰਹੀ, ਅਸੀਂ ਹੀ ਬੋਲੀ ਜਾਂਦੇ, ਅਸੀਂ ਹੀ ਬੋਲੇ ਨਾ। ਸਰੀ ਪਿਆ ਭੈਣੇ।
ਚੱਲ ਕੋਈ ਨਾ, ਮੈਂ ਧਰ ਜੂ ਮੰਜਾ ਫਿਰ ਜੇ ਬੁਣ ਦੇਣਗੀਆਂ।
ਆਹੋ ਤਾਰ ਜੀ ਨੇ ਪਤਾ ਲੱਗ ਜੂਗਾ, ਤੱਕ ਮੱਕਾ ਦੇਖਿਆ ਜਾਊਗਾ ਵੀ ਬੁਣਦੀਆਂ ਨੇ ਕਨਾ।
ਪਤਾ ਹਾਂ। ਹਾਂ।
ਆਹ ਕੁਛ ਸੁਣਾਉਣ ਵਾਸਤੇ ਤੈਨੂੰ ਸੱਦਿਆ ਸੀ, ਐਡੀਆਂ ਸਿਆਣੀਆਂ ਰਕਾਨਾਂ ਨੇ ਨੂੰਹਾਂ ਮੇਰੀ।
ਨਹੀਂ ਮਾਸੀ, ਸੱਚੀ ਨਹੀਂ ਕੰਮ ਕਰਦੀਆਂ ਇਹ?
ਕਿੱਥੇ ਕਰਦੀਆਂ ਨੇ ਕੰਮ? ਜੇ ਕੰਮ ਕਰਦੀਆਂ ਹੁੰਦੀਆਂ ਫਿਰ ਮੈਂ ਤੈਨੂੰ ਨਮੂਨਾ ਨਾ ਦੱਸ ਦਿੰਦੀ, ਹਾਂ ਭਾਈ ਪਿਆ ਹੈਗਾ, ਬਹਿ ਜਾ ਤੂੰ ਚਾਹ ਪਾਣੀ ਪੀ ਕੇ ਜਾਈਂ। ਇਹ ਤਾਂ ਡੱਕਾ ਨਹੀਂ ਤੋੜਦੀਆਂ, ਕੰਮ ਇਹਨਾਂ ਕੋਲ ਇੱਕੋ ਹੀ ਆ ਬਸ, ਆਹ ਨਹੁੰ ਸਮਾਰ ਲਏ, ਨਹੁੰ ਪਾਲਸ ਲਾ ਲਈ, ਸੁਰਖੀ ਪਾਊਡਰ ਲਾ ਲਿਆ, ਆਹ ਕਿੱਤੇ ਜੋਗਰੀਆਂ ਨੇ।
ਮੈਂ।
ਓ।
ਉਹ ਕੋਚੂ ਕੀ ਕਰੀ ਜਾਂਦਾ?
ਵੇ ਅੱਜ ਤਾਂ ਬਲਾ ਸੋਹਣਾ ਲੱਗੀ ਜਾਂਦਾ, ਹਾਏ।
ਕੰਮ ਦੱਸ ਕੰਮ, ਮਸਕਰੀਆਂ ਹੀ ਨਾ ਲਾ।
ਲੈ ਸੋਹਣਾ ਲੱਗਦਾ ਤਾਂ ਹੀ ਕਹਿਣੀ ਆ, ਚੰਦਰਿਆ ਵੀ ਸੋਹਣਾ ਲੱਗੀ ਜਾਂਦਾ।
ਹਾਂ ਜਚਿਆ ਫਿਰਦਾ।
ਉਹ ਤਾਂ ਮੇਰੀ ਮਾਂ ਨੇ ਜੰਮੇ ਹੀ ਸੋਹਣਾ।
ਉਹ ਤਾਂ ਆਇਆ ਮਾੜੇ ਮੋਟੇ ਕੱਪੜੇ ਜੇ ਸੋਹਣੇ ਪਾ ਰੱਖਿਆ ਅੱਜ ਕੁੜਤਾ ਪਜਾਮਾ, ਮੈਨੂੰ ਲੱਗਦਾ ਤੇਰੀ ਮਾਂ ਨੇ ਨਵਾਂ ਸਮਾ ਕੇ ਦਿੱਤਾ ਹੈ ਵੇ, ਤਾਂ ਹੀ ਹਵਾ ਜੀ ਕਰਦਾ ਫਿਰਦਾ।
ਹਾਏ ਹਾਏ।
ਇੰਨਾ ਸਿਹਤ ਹੈ ਤਾਂ ਕੋਈ ਗੜਬੜ।
ਗੜਬੜ ਤਾਂ ਕੋਈ ਨਹੀਂ, ਮੇਰੀ ਗੱਲ ਸੁਣੀ, ਇੱਕ ਕੰਮ ਹੀ ਕਰਦੇ।
ਕੀ ਕੰਮ ਆ? ਇੱਥੇ ਆਓ।
ਆਏ ਨੀ ਕੰਮ ਦੀ ਵਾਰੀ ਨੇ ਨੀ ਮੈਂ ਤੇਰੀ ਤਾਰੀਫ ਕੀਤੀ, ਸੱਚੀ ਅੱਜ ਤੂੰ ਬਾਹਲਾ ਹੀ ਸੋਹਣਾ ਲੱਗੀ ਜਾਂਦਾ। ਉਹ ਕੰਮ ਤਾਂ ਫਿਰ ਚੱਲ ਦਿਓਰ ਹੈ ਸਾਡਾ।
ਬਸ ਬਸ ਬਸ, ਕੰਮ ਦੱਸੋ ਕੰਮ।
ਵੇ ਕੰਮ ਕੀ ਹੋਣਾ, ਮੈਂ ਤੈਨੂੰ ਐਂ ਕਹਿੰਦੀ ਸੀ, ਆ ਊਂ ਤਾਂ ਸਾਡੀ ਮੰਮੀ ਉੱਧਰ ਗਈ ਹੈਗੀ ਮਾਸੀ ਕੋਲੇ, ਤੇ ਸਾਨੂੰ ਤੈਨੂੰ ਪਤਾ ਕੱਲੀ ਜਾਣੀ ਨੂੰ ਔਖਾ, ਉਹ ਸਾਡਾ ਨਾ ਮੰਜਾ ਟੁੱਟਿਆ ਪਿਆ, ਤੂੰ ਐਂ ਕਰ ਮਾੜਾ ਜਿਹਾ ਮਿਸਤਰੀ ਦੀ ਧਰਿਆ।
ਅੱਛਾ।
ਹਾਂ।
ਨਾ ਤੁਸੀਂ ਮੈਨੂੰ ਵਿਹਲਾ ਸਮਝ ਰੱਖਿਆ,
ਵਿਹਲਾ ਨਹੀਂ ਸਮਝ ਰੱਖਿਆ। ਕੋਈ ਨਾ, ਕਰ ਦਾਂਗੇ ਤੇਰਾ ਮਾਨ ਆਦਰ, ਦੇ ਦਾਂਗੇ ਤੈਨੂੰ 150 ਰੁਪਈਆ।
ਐ ਮੈਂ ਬਕਾਊ ਤੁਰਿਆ ਫਿਰਦਾ, ਮਾਣ ਆਦਰ ਕਰਦਾ।
ਲੈ ਫਿਰ ਤੂੰ ਤਾਂ ਲਿਹਾਜ਼ ਹੀ ਨਹੀਂ ਰੱਖਦਾ ਮਾੜਾ ਮੋਟਾ, ਐਂ ਤਾਂ ਸੋਚ ਲੈ ਵੀ ਅਸੀਂ ਤੇਰੀਆਂ ਭਰਜਾਈਆਂ ਲੱਗਦੀਆਂ। ਫਿਰ ਕੀ ਹੋ ਗਿਆ ਜੇ ਮੰਜਾ ਚੱਕ ਕੇ ਮਿਸਤਰੀ ਦੇ ਧਰਿਆ ਆਵੇਂਗਾ? ਮਿਸਤਰੀ ਦੇ ਧਰਿਆ, ਉਦੋਂ ਬਾਅਦ ਚ ਉਹ ਤੈਨੂੰ ਦੱਸ ਦਾਂਗੇ, ਉਹ ਹੈਗੀ ਆ ਜੀਤੋ, ਉਹ ਮੰਜੇ ਵੀ ਬੁਣਦੀ ਆ ਤੇ ਉਹਨਾਂ ਦੇ ਵੀ ਰੱਖਿਆ ਈ। ਉਹਨੂੰ ਕਹਿ ਦੀ, ਊਂ ਤਾਂ ਸਾਡਾ ਫੋਨ ਕਰਿਆ ਹੋਇਆ ਵੀ ਭਾਈ ਛੇਤੀ ਛੇਤੀ ਮੰਜਾ ਬੁਣ ਕੇ ਆਥਣ ਨੂੰ ਦੂਜੇ ਦਿਨ ਨੂੰ ਸਾਡੇ ਘਰੇ ਭੇਜ ਦੀ।
ਨਾਲੇ ਮੇਰੀ ਗੱਲ ਸੁਣ, ਤੈਨੂੰ ਪਤਾ ਹੈ, ਅਸੀਂ ਤਾਂ ਕਿਸੇ ਨੂੰ ਊਈਂ ਨਹੀਂ ਬੁਲਾਉਂਦੀਆਂ, ਤੂੰ ਤਾਂ ਸਾਡਾ ਲਾਡਲਾ ਦਿਓਰ ਐ, ਤਾਂ ਤੈਨੂੰ ਬੁਲਾਉਨੇ ਆ।
ਹਾਂ।
ਨਾ ਮੇਰੀ ਗੱਲ ਸੁਣੋ, ਸਾਰੇ ਪਿੰਡ 'ਚ ਤਾਂ ਇਹ ਗੱਲ ਉੱਡੀ ਪਈ ਐ ਵੀ ਫਲਾਨਿਆਂ ਦੇ ਘਰੋਂ ਭਾਈ ਨਮੂਨਾ ਲੈ ਲਓ, ਫਲਾਨਿਆਂ ਦੇ ਘਰੋਂ ਮੰਜਾ ਬਣਾ ਲਓ। ਤੁਸੀਂ ਕਹੀ ਜਾਂਦੇ ਹੋ ਉਹ ਤੋਂ ਬਣਾ ਲਿਓ, ਇਹ ਕੀ ਗੱਲ ਹੋਈ?
ਓਹੋ ਬੇ ਮੇਰੀ ਗੱਲ ਸੁਣ, ਤੈਨੂੰ ਤਾਂ ਪਤਾ ਸੀ ਕਿੰਨੀਆਂ ਸਚਿਆਰੀਆਂ, ਕੰਮ ਧੰਦੇ ਤਾਂ ਸਾਨੂੰ ਸਾਰੇ ਆਉਂਦੇ ਆ, ਪਰ ਕੀ ਕਰਾਂ, ਮੱਚੜੀ ਮੇਰੀ ਤਾਂ ਢੂਹੀ ਵਾਲੀ ਦੁਖਦੀ ਐ, ਬੈਠ ਕੇ ਉੱਠਿਆ ਨਹੀਂ ਜਾਂਦਾ।
ਮੇਰੇ ਮੇਰੇ ਪਾਥਰੀਆਂ ਨੇ, ਮੈਨੂੰ ਡਾਕਟਰ ਨੇ ਬੰਦ ਕੀਤਾ ਹੋਇਆਗਾ ਵੀ ਬਾਹਲਾ ਝੁਕਣਾ ਨਹੀਂ।
ਹਾਂ।
ਫਿਰ ਮੰਜਾ ਤਾਂ ਤੈਨੂੰ ਪਤਾ ਬਾਈ ਝੁਕ ਕੇ ਹੀ ਬਣਦਾ ਹੈਗਾ, ਉਹ ਰੱਸੀ ਖਿੱਚਣੀ ਐ ਕਰਨਾ।
ਐਡੀ ਗੱਲ ਨਹੀਂ, ਜੇ ਅਸੀਂ ਤਾਂ ਬਹਿ ਜਾਣ ਨਾ ਮੰਜਾ ਬੁਣਨ, ਅੱਧੇ ਘੰਟੇ ਦੇ ਵਿੱਚ ਵਿੱਚ ਮੰਜਾ ਬੁਣ ਕੇ ਪਰੇ ਮਾਰਾਂਗੇ।
ਅਸੀਂ ਤਾਂ ਤੁਰੇ ਜਾਂਦੇ ਪੰਛੀਆਂ ਦੇ ਖੰਭ ਗਿਣਦੀਏ।
ਫਿਰ ਅੱਧੇ ਘੰਟੇ 'ਚ ਤਾਂ ਨਾ ਤਾਂ ਪਥਰੀ ਦਾ ਦਰਦ ਹੋਣ ਲੱਗਿਆ ਤੇ ਨਾ ਢੂਈ ਦੁਖਣ ਲੱਗੀ ਐ। ਦੋਨੇ ਰਲ ਕੇ 15 ਮਿੰਟਾਂ 'ਚ ਪਰਾਂ ਕਰੋ।
ਉਹੀ ਭੋਲੀਆਂ ਗੱਲਾਂ ਕਰਦਾ। 15 ਮਿੰਟਾਂ 'ਚ ਮੰਜਾ ਤਾਂ ਬੁਣ ਦਾਂਗੇ, ਜਿਹੜੇ ਘਰ ਦੇ ਧੰਦੇ ਨੇ ਉਹ ਕੌਣ ਕਰੂ?
ਉਹ ਵੀ ਤਾਂ ਕਰਨੇ ਪੈਣੇ ਆ।
ਅੱਛਾ, ਉਹ ਤਾਂ ਰੋਜ਼ ਹੀ ਕਰਦੇ।
ਹਾਂ, ਲੱਗ ਜਾਣਾ ਆਖੇ।
ਆਖੇ ਤਾਂ ਲੱਗ ਜਾਂਗੇ, ਪਰ
ਕਿਆ ਫੀਸ ਫੂਸ ਲੱਗੂਗੀ? ਉਹ ਫੀਸ ਦੀ ਕੀ ਫਿਕਰ ਕਰਦਾ, ਦੇ ਦਾਂਗੇ, ਪਊਏ ਜੋਗਰੇ ਹੱਥ ਨੇ।
100 ਰੁਪਇਆ ਦੇ ਦਾਂਗੇ।
ਹਾਂ।
ਬੋਤਲ ਤਾਂ ਮੈਂ ਰੋਜ਼ ਪੀਨਾ, ਤੁਹਾਡੇ ਪਊਏ ਪਿੱਛੇ ਪਹਿਲਾਂ ਮੈਂ ਇੰਨੀ ਦੂਰ ਮੰਜਾ ਲੈ ਕੇ ਜਾਊਂ।
ਕੋਈ ਨਾ, 120 ਦੇ ਦਾਂਗੇ।
120 ਦਾ ਤਾਂ ਵਧੀਆ ਵੀ ਨਹੀਂ ਆਉਂਦਾ।
ਬੇ ਛੱਡ, ਗੱਲ ਖਤਮ, ਤੈਨੂੰ 150 ਦੇ ਦਾਂਗੇ, ਹੋਰ ਦੱਸ, ਬਹੁਤ ਹੈ।
ਬਸ ਮੁੱਕ ਗਈ, ਨਾ ਤੇਰੀ ਨਾ ਮੇਰੀ।
ਹਾਂ।
150 ਕਹਿਤਾ ਇਹਨੇ, ਬਸ 150 ਬਹੁਤ।
150 ਵੀ ਕੀ ਲਿਆ ਫੜਾ।
ਆ ਜਾ, ਚੱਲ ਫਿਰ,
ਕਿੱਥੇ ਆ?
ਚੱਲ ਨੀ ਆ ਜਾ।
ਚੱਲ ਫਿਰ ਭੈਣੇ, ਆ ਜਾ ਆ ਜਾ।
ਪਰ ਇੱਕ ਗੱਲ ਹੈਗੀ ਆ, ਦੱਸੀ ਨਾ ਕਿਸੇ ਕੋਲੇ, ਕਿਤੇ ਭਕਾਈ ਮਾਰਦੇ ਮੇਰੀ ਸੱਸ ਕੋਲ।
ਜੇ ਕੋਈ ਤੈਨੂੰ ਮਿਲ ਗਿਆ ਵੀ ਮੰਜਾ ਕਿਹਦਾ, ਐਂ ਕਹਦੀ ਵੀ ਸਾਡਾ ਹੈਗਾ।
ਫੇਰ ਤਾਂ 300 ਲੱਗੂ।
ਆ, ਨਾ ਨਾ, ਆ ਆ ਜਾ, ਮੇਰਾ ਬਾਹਲਾ ਸਿਆਣਾ ਦਿਓਰ ਹੈ, ਆ ਜਾ ਆ ਜਾ।
ਨਾ ਨਾ
ਬੇ 300 ਕਾਹਦੇ ਵਾਸਤੇ?
ਨਾ, ਫਿਰ ਮੈਂ ਮਾਸੀ ਨੂੰ ਦੱਸੂਗਾ।
ਆਏਂ ਕਿਵੇਂ ਦੱਸੂਗਾ?
ਉਹ ਐਂ ਕਿਉਂ ਕਰਦਾਗਾ, ਐਂ ਕਿਉਂ? ਤੈਨੂੰ ਰਿਸ਼ਤਾ ਕਰਾ ਦੂੰਗੀ ਮੈਂ, ਤੈਨੂੰ ਰਿਸ਼ਤਾ ਕਰਾ ਦੂੰ ਮੈਂ ਰਿਸ਼ਤਾ।
ਮੈਂ ਫੋਨ ਕਰ।
ਵੇ ਵੇ ਮੇਰੀ ਗੱਲ ਸੁਣੀ, ਮੇਰੀ ਭੈਣ ਬੜੀ ਸੋਹਣੀ ਹੈ, ਤੈਨੂੰ ਰਿਸ਼ਤਾ ਕਰਾ।
ਹਾਂ ਬੇ ਬਲਾਈ ਸਿਆਣੀ ਆ ਤੂੰ।
2.5 ਫੁੱਟ ਦੀ ਤੂੰ ਐ, ਉਹੇ ਜੀ ਤੇਰੀ ਭੈਣ ਹੋਊਗੀ।
ਵੇ ਹੱਥ ਪੈਰ ਤਾਂ ਸਬੂਤ ਨੇ ਕੰਜਰਾ, ਰੋਟੀਆਂ ਪਕਾਇਆ ਕਰੂਗੀ, ਉਹੀ ਜਿਹੀਆਂ ਗੱਲਾਂ ਕਿਉਂ ਕਰੀ ਜਾਂਦਾ ਤੂੰ?
ਹਾਂ, ਰੋਟੀ ਪੱਕਦੀ ਹੋ ਜੂਗੀ।
ਹੂੰ ਐ ਲਾ
ਸੋਹਣੀ ਵਾਲੀ ਆ,
ਇਹ ਤੋਂ ਵੀ ਸੋਹਣੀ ਐ, ਦੇਖ ਲੈ।
ਕਰਾ ਦੂੰ ਰਿਸ਼ਤਾ, ਗੱਲ ਕਰ, ਮੈਂ ਤਾਂ ਅੱਜ ਹੀ ਗੱਲ ਕਰ ਲੈਣੀ ਆ। ਮੰਜਾ ਧਰ ਕੇ ਆ ਪਹਿਲਾਂ, ਉਦੋਂ ਮੈਂ ਤੇਰੇ ਆਉਂਦੇ ਨੂੰ ਗੱਲ ਕਰਕੇ ਰੱਖੂ। ਆ ਜਾ, ਆ ਜਾ।
ਫੋਟੋ ਮੰਗਵਾ ਲਈ ਕਿਹੜਾ ਸਿੰਦਰੇ?
ਹੁਣੀ ਮੰਗਾ ਲੂੰ, ਪਹਿਲਾਂ ਮੰਜਾ ਰੱਖਿਆ ਉਹਦੇ ਆਏ ਨੂੰ, ਫਿਰ ਤੈਨੂੰ ਅਸੀਂ ਫੋਟੋ ਦਿਖਾਵਾਂਗੇ।
ਹਾਂ, ਨਾਲ ਤੈਨੂੰ ਫੋਟੋ ਦਿਖਾ ਦਾਂਗੇ।
300 ਲੱਗੂ।
ਨਾ ਵੇ ਮੇਰੀ ਗੱਲ ਤਾਂ ਸੁਣ ਲੈ, ਰਿਸ਼ਤਾ ਕਰਾਉਣੀ ਆ ਕੀ ਕੰਜਰਾ।
ਰਿਸ਼ਤੇ ਦਾ ਤਾਂ ਫੇਰ ਦੇਖਾਂਗੇ, ਆਥਣ ਦਾ ਦੱਸੋ।
300 ਤਾਂ ਭਾਈ ਬਾਹਲਾ ਗਾ, ਤੂੰ ਛੱਡ ਪਰੇ। ਫਿਰ ਆਹ ਦੇਖ ਲੈ ਆਪਣਾ ਜਿੰਦੂ ਨਹੀਂ ਹੈਗਾ, ਉਹਨੂੰ ਭੇਜ ਦਾਂਗੇ, ਉਹ 100 ਰੁਪਏ 'ਚ ਹੀ ਵਗ ਜੂ।
ਨਹੀਂ ਉਸ
ਭੇਜੋ ਭੇਜੋ, ਮੈਂ ਮਾਸੀ ਨੂੰ ਕਰਦਾ ਫੋਨ, ਭੇਜੋ।
ਹਾਂ ਲੋ ਮਾਸੀ ਨੂੰ ਕਾਹਦੇ ਵਾਸਤੇ ਕਰਦਾ ਫੋਨ?
ਨਾ ਕਰੋ। ਚੱਲ ਕੋਈ ਨਾ, ਤੈਨੂੰ 250 ਦੇ ਦਾਂ, 250 ਦੇ ਦਾਂ।
ਚੱਲ ਚੰਗਾ, ਆ ਜਾ, 250 ਦੇ ਦਾਂਗੇ।
ਆ ਜਾ, ਆ ਜਾ, ਆ ਜਾ।
ਲੈ ਫੜਾ ਤੇ ਮਾਸੀ ਨੂੰ ਮੈਂ ਫੇਰ ਵੀ ਦੱਸੂ।
ਹੁਣ ਰਿਸ਼ਤਾ ਨਹੀਂ।
ਆ ਜਾ।
ਆ ਜਾ, ਆ ਮੰਜਾ ਗਾ, ਲੈ ਜੀ ਇਹਨੂੰ ਚੱਕ ਕੇ ਚੰਗਾ।
ਮੈਂ ਲੈ ਜਾਊਂਗਾ, ਪਹਿਲਾਂ ਪੇਮੈਂਟ ਕਰੋ।
ਤੈਨੂੰ ਸਾਡੇ ਤੇ ਯਕੀਨ ਨਹੀਂ?
ਡੱਕਾ ਵੀ ਨੀ।
ਨਹੀਂ ਲਿਆ ਦੇ, ਵੱਡ ਜੂੜੇ ਦਾ ਐ ਬੇਈਮਾਨ ਹੈ ਤੂੰ।
ਨਹੀਂ ਲਿਆ ਦਿੰਦੀ ਆ, ਇਹ ਤਾਂ ਐਂ ਕਰਦਾ ਗਾ ਦੇਖ, ਜਿਵੇਂ ਅੱਗੇ ਕਦੇ ਤੈਨੂੰ ਪੈਸੇ ਨਹੀਂ ਦਿੱਤੇ ਹੁੰਦੇ, ਕਦੇ ਕੰਮ ਨਹੀਂ ਕਰਿਆ ਅੱਗੇ ਤੂੰ ਸਾਡਾ।
ਜਿਹੜੀਆਂ ਆਪਦੀ ਸੱਸ ਤੋਂ ਓਹਲਾ ਰੱਖ ਸਕਦੀਆਂ, ਮੈਂ ਨਹੀਂ ਤੁਹਾਡੇ ਤੇ ਯਕੀਨ ਚਕੂਨ ਕਰਦਾ।
ਓਲਾ ਉੱਲਾ ਕੋਈ ਨਹੀਂ ਰੱਖਦੀਆਂ, ਉਹ ਤਾਂ ਸਾਨੂੰ ਐ ਵਿਚਾਰ ਮੰਮੀ ਗਈ ਗਈ ਤੋਂ ਕੰਮ ਕਰਾ ਦੀ ਵਿਚਾਰੀ ਕਲਪਦੀ ਜੀ ਰਹੀ।
ਹਾਂ
ਫਿਰ ਮੈਂ ਦੱਸ ਹੀ ਦਿੰਨਾ ਵੀ ਮਾਸੀ ਮੈਂ ਮੰਜਾ ਲੈ ਕੇ।
ਵੇ ਤੂੰ ਦੱਸਣ ਤੇ
ਨਾ ਤੈਨੂੰ ਦੱਸਣਾ ਕੋਈ ਜ਼ਰੂਰੀ ਹੈ?
ਫਿਰ ਸਿੱਧੀਆਂ ਕਹੋ ਨਾ ਵੀ ਚੋਰੀ ਰੱਖਦੀਆਂ।
ਹੈਂ? ਇੱਕ ਪਾਸੇ ਤਾਂ ਪੈਸੇ ਲਈ ਜਾਂਦਾ, ਉੱਤੋਂ ਦੀ ਤੂੰ ਮਾਂ ਨੂੰ ਦੱਸ ਦਾਂਗਾ, ਗੱਲਾਂ ਕਿਹੜੀਆਂ ਕਰੀ ਜਾਂਦਾ?
ਲਿਆ ਮੇਰੀ ਪੇਮੈਂਟ ਲਿਆ ਕੇ ਦੇ।
ਲਿਆ ਦੇ। ਨੀ
ਮੇਰੀ ਗੱਲ ਸੁਣ, ਪੇਮੈਂਟ ਫੇਰ ਮਿਲੂਗੀ ਜੇ ਬੁੜੀ ਨੂੰ ਸਾਡੀ ਨੂੰ ਦੱਸੇਗਾ ਨਹੀਂ।
ਮੇਰੀ ਗੱਲ ਸੁਣ ਲੈ, ਜੇ ਬੁੜੀ ਨੂੰ ਦੱਸਤਾ ਫਿਰ ਮੈਂ ਉਹੀ ਗੱਲ ਦੱਸ ਕੇ ਆਉਂਦੀ ਮੰਮੀ ਜਿਹੜੀ ਉਹਨਾਂ ਦੀ ਕੁੜੀ ਨੂੰ ਛੇੜਦਾ ਸੀ, ਮੈਨੂੰ ਵੀ ਪਤਾ ਹੈ।
ਤੂੰ ਪੇਮੈਂਟ ਲਿਆ, ਹੋਰ ਹੀ ਗੱਲਾਂ ਛੇੜੀ
ਹਾਂ ਉਹਨੇ ਨਾ ਥਾਵੇ
ਹਾਂ ਫਿਰ ਜੇ ਤੈਨੂੰ ਪਤਾ ਸੀ ਗੱਲ ਦਾ, ਫਿਰ ਤੂੰ 250 ਤੋਂ 150 ਹੀ ਕਰਾ ਲੈਂਦੀ ਨਾ।
ਜਾਂਦੇ।
ਮੂੰਹ ਦੇਖ ਲੈ ਹੁਣ ਕਰ ਲਿਆ ਨਾ ਪਰਾਂ ਨੂੰ।
ਚੱਲ ਆਪਾਂ ਤਾਂ ਫਿਰ 200 ਹੀ ਦੇਵਾਂਗੇ ਹੁਣ, 50 ਹੋਰ ਘਟਾ ਲਾ।
ਆਹੋ ਕੋਈ ਨਾ ਦੱਸੇ, ਜਦੀ ਦੱਸੇਗਾ ਸੋਡੀ ਬੁੜੀ ਕੋਲੇ ਵੀ ਗੱਲ ਨਾਲ ਹੀ ਜਾਊ।
ਚੰਗਾ।
ਫਿਰ ਮੈਂ ਤਾਂ ਮੁੰਡਾ ਖੁੰਡਾ ਵੀ ਹੋ ਗਈਆਂ ਹੋ ਗਈਆਂ।
ਨਾ ਤੂੰ ਕੁੜੀਆਂ ਛੇੜਨ ਦਾ ਠੇਕਾ ਲੈਤਾ ਵੇ?
ਹਾਂ, ਠੇਕਾ ਲੈਤਾ, ਕੋਈ ਨਿਆਣੇ ਹੁੰਦੇ ਤੋਂ ਗਲਤੀ ਹੋ ਗਈ।
ਹਾਂ ਕੋਈ ਨਾ ਦੱਸੂ ਫਿਰ।
ਕੋਈ ਨੀ, ਤੂੰ ਦੱਸ ਦੀ ਮੇਰਾ ਮੇਰੀ ਮੇਰੀ ਪੇਮੈਂਟ ਕਰੋ।
ਨੀ ਕੀ ਬਣਿਆ, ਮੰਨ ਗਿਆ ਕਿ ਨਹੀਂ?
ਮੰਨ ਗਿਆ। ਆ ਲੈ ਦੋ ਮੇਰੀ ਗੱਲ ਸੁਣ, 300 ਮੋੜ ਦੀ।
500 ਰੁਪਈਆ, 200, ਹਾਂ 200 ਕੱਟ ਕੇ ਤੇ 300 ਐ ਕਰੀ, 150 ਮੰਜੇ ਵਾਲੇ ਨੂੰ ਵੀ ਦੇ ਆਊਗਾ, ਕੰਮ ਨਿਬੇੜਿਆ ਆਊ।
50 ਉਹ ਸਮਰਾਈ ਵਾਲਾ ਲਓ, 200 ਰੁਪਇਆ ਮੋੜ ਦੀ।
ਹੋਰ ਆ ਫੜਾ ਹਿਸਾਬ ਬਣੀਆਂ ਬਣੀਆਂ ਬੈਠੀਆਂ।
ਚੱਲ ਚੱਲ ਨੀ ਚਕਾ
ਬਣਨਾ ਪੈਂਦਾ
ਲੈ।
ਬਾਹਰ ਤੱਕ ਲੰਘਾਇਆ ਈ ਨਾਲ ਦੇਖ ਲਾ ਕੋਈ ਚੱਲ
ਫਿਰ ਤੂੰ ਚੱਕ ਲੈ ਸੁੱਕ ਹੈਂ ਬੜਾ ਸਿਆਣਾ ਨਹੀਂ।
ਚੱਲ ਆ ਜਾ, ਬਾਹਰ ਤੱਕ ਲੰਘਾਇਆ ਹੀ ਮੁੜ ਕੇ।
ਚੱਲ ਤੁਰਦੀ ਆ ਫਿਰ, ਇਹਨੂੰ ਤਾਂ ਤੁਰ ਲੈਣ ਦੇ, ਮੈਂ ਦੇਖ ਕੇ ਤੂੰ ਮੂਹਰੇ ਨਹੀਂ ਵੇ ਤੂੰ ਤਾਂ ਸਿਰ ਭੰਨਦਾ।
ਹਾਏ ਵੇ ਠੋਕਤਾ ਹੋਵੇ।
ਨਹੀਂ ਨਹੀਂ ਤੇ ਕੋਈ ਨਾ ਤੇਰੇ ਬੱਚਿਆ, ਕੋਈ ਨਾ ਮੈਂ ਦੇਖਦੀ ਆ ਮੂਹਰੇ ਹੋ ਕੇ, ਮੈਂ ਦੇਖਦੀ ਆ, ਖੜ ਜਾ ਵੇ।
ਕੋਈ ਆਉਂਦਾ ਤਾਂ ਨਹੀਂ ਮੂਹਰੇ ਮੂਹਰੇ।
ਆ ਜਾ ਆ ਜਾ, ਕੋਈ ਨਹੀਂ ਆਉਂਦਾ, ਨਹੀਂ ਆਉਂਦਾ ਕੋਈ ਨੀ।
ਲੈ ਮੱਚਣਾ ਨਾ ਪਤਾ ਨਹੀਂ ਕਿਹੜੇ ਵੇਲੇ ਕਿੱਥੇ ਰੱਖ ਲਿਆ, ਮੈਨੂੰ ਆਧਾਰ ਕਾਰਡ ਨਾਲ ਨਿਕਲਿਆ। ਜੇ ਉੱਥੇ ਬੈਠੀ ਨੇ ਫਰੋਲ ਲਿਆ ਤਾਂ ਪਤਾ ਲੱਗ ਗਿਆ, ਨਹੀਂ ਐਵੇਂ 300-400 ਨੂੰ ਖੂਹ ਪੱਟਿਆ ਜਾਂਦਾ, ਕਿਹੜਾ ਬਾਟ ਨੇੜੇ ਦੀ ਹੈ।
ਨੀ ਸਿੰਦਰੇ ਮਾਂ ਵੀ ਛੱਡ ਦੇ ਮੰਜਾ।
ਵੇ ਲਾ ਦੇ ਲਾ ਦੇ ਲਾ ਦੇ, ਲਾ ਦੇ ਕੰਜਰਾ। ਨਹੀਂ ਭੱਗ ਜਾ ਭੱਗ ਜਾ ਭੱਗ ਜਾ, ਚੱਕ ਲੈ।
ਤੂੰ ਭੱਜ ਭੱਜ।